ਨਾਲ ਕੰਮ ਕਰਦੇ ਹੋ, ਇੱਕ ਥਾਲੀ 'ਚ ਖਾਂਦੇ ਹੋ ਔਰ ਫਿਰ ਇਕੱਠੇ ਸੌਂਦੇ ਹੋ, ਇਕੱਠੇ ਉੱਠਦੇ ਹੋ, ਕਿੱਦਾਂ ਲੱਗਦਾ ਹੈ ਜਦ ਤੁਹਾਨੂੰ ਹੀ ਭਰਾ ਭਰਾ ਕਹਿਣ ਵਾਲਾ?
ਜੀ। ਚੰਗਾ ਵਿਚਰਨ ਵਾਲੇ ਮਿਲਣਸਾਰ ਇਨਸਾਨ ਵੀ ਇੱਦਾਂ ਦੀ ਸਟੇਟਮੈਂਟ ਦੇ ਜਾਣਗੇ। ਮੈਂ ਇਸ ਸਟੇਟਮੈਂਟ ਦੀ ਬਿਲਕੁਲ ਨਿੰਦਿਆ ਕਰਦਾ, ਚਾਹੇ ਉਹ ਮੇਰੇ ਦੋਸਤ ਨੇ ਸੀ, ਹੈ ਜਾਂ ਨਹੀਂ ਰਹਿਣਗੇ।
ਜੀ। ਬਟ ਉਹਨਾਂ ਨੇ ਇੱਕ ਬਿਆਨ ਨਹੀਂ ਦਿੱਤਾ, ਉਹਨਾਂ ਨੇ ਦੂਜੀ ਵਾਰ ਫਿਰ ਬਿਆਨ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਤਾਂ ਆਪਣਾ ਦੱਸਿਆ ਹੈ ਕਿ ਮੇਰਾ ਭਰਾ ਹੈ, ਮੇਰਾ ਪਿਓ ਹੈ, ਪਰ ਭਾਰਤ ਸਾਡੀ ਮਾਤਾ ਹੈ, ਉਹਦਾ ਕੀ?
ਜੀ, ਸੈਕਿੰਡ ਟਾਈਮ। ਹਾਂ, ਤੇ ਅਸੀਂ ਵੀ ਭਾਰਤ ਲਈ ਖੜੇ ਆ। ਫਿਰ
ਜੇ ਤੁਸੀਂ ਕੰਟਰੀ ਲਈ ਸਟੈਂਡ ਰੱਖਦੇ ਹੋ, ਫਿਰ ਤਾਂ ਤੁਹਾਨੂੰ ਇੱਕ ਵਾਰ ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਉਹਨਾਂ ਨੂੰ ਫੋਨ ਕਰਦੇ ਆ ਤੇ ਪੁੱਛਦੇ ਬਈ ਆ ਕੀ ਤੁਸੀਂ ਕਰਿਆ।
ਮਨ ਨਹੀਂ ਕੀਤਾ, ਕਿਉਂ ਕਰਨਾ ਹੁਣ? ਤੇ ਬੀਨੂ ਭਾਈ ਨੇ ਸਟੇਟਮੈਂਟ ਦਿੱਤੀ, ਬੜੀ ਵਧੀਆ ਲੱਗੀ ਮੈਨੂੰ।
ਜੀ, ਦੇਵ ਖਰੋੜ ਸਾਹਮਣੇ ਆਏ ਨੇ।
ਦੇਵ ਖਰੋੜ ਭਾ ਨੇ ਦਿੱਤੀ, ਬਹੁਤ ਵਧੀਆ ਲੱਗੀ, ਡਟ ਕੇ ਖੜੇ ਨੇ ਉਹ।
ਰਾਈਟ।
ਜੇ ਉਹ ਸਾਡੀਆਂ ਮੂਵੀਆਂ ਦੇਖਣ ਲੱਗੇ ਨੇ ਤਾਂ ਅਸੀਂ ਮੂਵੀਆਂ 'ਚ ਉਹਨਾਂ ਨੂੰ ਕਾਸਟ ਕੀਤਾ।
ਜੀ ਜੀ।
ਆਮ ਬੰਦਾ ਕੋਈ ਬਿਆਨ ਦੇ ਦੇਵੇ ਚੱਲਦਾ, ਐਡਾ ਵੱਡਾ ਆਰਟਿਸਟ ਬਣ ਕੇ ਬਿਆਨ ਦੇਣਾ ਉਹਦੇ ਲਈ ਬਹੁਤ ਵੱਡੀ ਗੱਲ ਔਰ ਗਲਤ ਗੱਲ ਆ।
ਉਹ ਪੂਰੀ ਆਵਾਮ ਨੂੰ ਰਿਪਰੈਜ਼ੈਂਟ ਕਰ ਰਿਹਾ ਨਾ।
ਬਿਲਕੁਲ।
ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਜਿਹੜੇ ਉਸੂਲ ਤੁਸੀਂ ਬਣਾਏ ਹੋਏ ਸੀ, ਉਹ ਸਮੇਂ ਤੇ ਹਾਲਾਤਾਂ ਨੂੰ ਵੇਖਦੇ ਹੋਏ ਬਦਲੇ ਨੇ ਜਾਂ ਨਹੀਂ?
ਲੋਕਾਂ ਦਾ ਮਿਜ਼ਾਜ ਕੀ ਆ, ਪੌੜੀ ਬਣਾਉਂਦੇ ਨੇ, ਵਰਤ ਕੇ ਸਟੋਰ ਚਲਾ ਦਿੰਦੇ ਨੇ।
ਜੀ।
ਦੇਖੋ, ਪੈਰ 'ਚ ਪਾਈ ਜੁੱਤੀ ਵੀ ਸਮ ਟਾਈਮ ਤੰਗ ਕਰਨ ਲੱਗ ਪੈਂਦੀ ਆ, ਸਾਥੀ ਮਾੜਾ ਨਾ ਹੋਵੇ ਤੇ ਸਾਥੀ ਨੂੰ ਕਿੱਥੇ ਸੱਟਾਂਗੇ। ਇਸ ਕਰਕੇ ਪਹਿਲਾਂ ਹੀ ਹੁਣ ਚੁਣ ਕੇ ਰੱਖਣੇ ਸ਼ੁਰੂ ਕਰ ਲੈਣੇ।
ਅੱਛਾ।
ਜਿਹੜਾ ਯਾਰ ਹੁੰਦਾ ਉਹ ਤੁਹਾਡੇ ਡੱਬ 'ਚ ਲੱਗੇ ਹੋਏ ਹਥਿਆਰ ਵਰਗਾ ਹੁੰਦਾ, 24 ਘੰਟੇ ਹੌਸਲਾ ਹੁੰਦਾ ਉਸ ਇਨਸਾਨ ਦਾ।
ਜੀ ਜੀ।
ਮਾੜਾ ਹੋਵੇ ਤਾਂ ਫਿਰ ਸੁੱਟਣਾ ਹੀ ਪੈਣਾ।
ਬਿਲਕੁਲ।
ਸਰਬੱਤ ਦਾ ਭਲਾ ਹੀ ਮੰਗਿਆ ਜਾਵੇ ਤਾਂ ਵਧੀਆ ਗੱਲ ਆ।
ਜੀ।
ਦੋਵੇਂ ਪਾਸੇ ਆਪਣੇ ਨੇ
ਉਹਨਾਂ ਦੀ ਤਾਂ ਲੜਾਈ ਹਮੇਸ਼ਾ ਧਰਮ ਦੀ ਹੀ ਰਹੀ ਹੈ ਨਾ।
ਧਰਮ ਦੀ। ਇੱਕ ਸਿਆਣੇ ਗੱਲ ਕਹਿੰਦੇ ਹੁੰਦੇ ਆ, ਨਸਲਾਂ ਤੇ ਚੰਗੇ ਪਰਿਵਾਰ ਬਹੁਤ ਘੱਟ ਹੁੰਦੇ।
ਇਹ ਤਾਂ ਵੰਡ ਹੋ ਗਈ, Pakistan ਕਿਹਦਾ ਹੈ?
Pakistan ਸਾਡਾ ਹੀ ਆ, ਇਹ ਤਾਂ ਹੈ ਹੀ ਨਹੀਂ ਸੀ Pakistan.
ਤੇ ਫਿਰ
Pakistan ਤਾਂ ਬਣਿਆ ਹੀ ਆਫਟਰ ਆ ਨਾ।
ਜੀ
ਪਰ ਮੈਂ ਛੋਟੀ ਜਿਹੀ ਗੱਲ ਦੱਸਦਾ, ਗੁਰੂ ਨਾਨਕ ਦੇਵ ਜੀ ਦਾ ਜਨਮ ਉੱਥੇ ਦਾ, ਨਨਕਾਣਾ ਸਾਹਿਬ ਆਫਟਰ ਬਣਦਾ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਜਨਮ ਲਾਹੌਰ ਦਾ, ਚੂਨਾ ਮੰਡੀ ਦਾ।
ਜੀ ਜੀ ਜੀ।
ਤੁਸੀਂ ਲਾਹੌਰ ਦੇਖ ਲਓ, ਅੰਮ੍ਰਿਤਸਰ ਦੇਖ ਲਓ, ਸੇਮ ਸਟਰਕਚਰ ਤੇ ਬਣਿਆ।
ਅੰਮ੍ਰਿਤਸਰ। ਜੀ।
ਗੁਰੂ ਰਾਮਦਾਸ ਮਹਾਰਾਜ ਜੀ ਨੇ ਲਾਹੌਰ ਅੰਮ੍ਰਿਤਸਰ ਵਸਾਇਆ ਸੀ।
ਜੀ
ਸਾਈਂ ਮੀਆਂ ਮੀਰ ਜੀ ਨੇ ਦਰਬਾਰ ਸਾਹਿਬ ਜੀ ਦੀ ਨੀਂਹ ਰੱਖੀ ਆ।
ਜੀ
ਭਗਤ ਸਿੰਘ ਚੌਂਕ ਉੱਥੇ ਆ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਤਿੰਨਾਂ ਨੂੰ ਆਈਡਲ ਮੰਨਦੇ ਨੇ। ਭਗਤ ਸਿੰਘ ਚੌਂਕ ਇੱਕ ਵਾਰੀ ਢਾਉਣ ਦੀ ਵਿਚਾਰ ਸੀ, ਪਬਲਿਕ ਨੇ ਨਹੀਂ ਉੱਥੇ ਦੀ ਨੇ ਢਾਉਣ ਦਿੱਤਾ।
ਜੀ
ਪਬਲਿਕਲੀ ਕੋਈ ਫੰਡਾ ਨਹੀਂ ਹੈ।
ਜੀ।
ਜਿਹੜਾ ਲੜਾਈ ਦਾ ਰੌਲਾ ਉਹ ਤਾਂ ਲੜਾਈ ਆ ਨਾ, ਫਿਰ ਜੇ ਆਪ ਪੰਗਾ ਲੈਣਗੇ ਤਾਂ ਫਿਰ ਕਿੱਥੇ ਜਾਣਗੇ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਜਿੱਥੇ ਸ਼ਹੀਦੀ ਦਿੱਤੀ ਗਈ ਤੱਤੀ ਤਵੀ ਤੇ, ਉਹ ਲਾਹੌਰ ਦੇ ਬਿਲਕੁਲ ਸੈਂਟਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਸੀ, ਦਲੀਪ ਸਿੰਘ ਹੁਣਾਂ ਦਾ, ਸਾਰਾ ਉੱਥੇ ਆ। ਸਾਡੇ ਸਰਨੇਮ ਇੱਕ ਨੇ।
ਜੀ। ਆਮ ਜਨਤਾ ਦੀ ਲੜਾਈ ਨਹੀਂ ਹੈ, ਪਰ ਸਿਆਸਤਾਂ ਦੇ ਵੱਲੋਂ ਜਿਹੜੀ ਫੈਲਾਈ ਜਾਣ ਵਾਲੀ ਕੜਵਾਹਟ ਹੈ, ਉਹ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਆਮ ਇਨਸਾਨ ਹੀ ਦੂਜੇ ਆਮ ਇਨਸਾਨ ਦਾ ਵੈਰੀ ਹੋ ਜਾਂਦਾ ਔਰ ਇੱਕ ਦੂਸਰੇ ਨੂੰ ਨਿੰਦਣ ਭੰਡਣ ਲੱਗ ਜਾਂਦਾ।
ਹਾਂਜੀ,
ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਆਪਾਂ।
ਛੋਟੀ ਸੋਚ ਕਹਿ ਸਕਦੇ, ਖਤਮ ਕਰ ਲਈ।
ਤੁਸੀਂ ਇਹਨਾਂ ਸਮਾਂ ਕੱਢਿਆ, ਕਦੀ ਉਹਨਾਂ ਦੇ ਦਿਲ ਦੇ ਵਿੱਚ ਵੇਖਿਆ ਨਹੀਂ ਕਿ ਉਹ ਭਾਰਤ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਨੇ, ਕਿ ਇੱਕੋ ਦਮ ਮਾਹੌਲ ਬਦਲੇਗਾ ਤੇ ਇੱਕੋ ਦਮ ਉਹਨਾਂ ਦੇ ਅੰਦਰ ਦੀ ਕੜਵਾਹਟ ਜਿਹੜੀ ਉਹ ਸਾਹਮਣੇ ਆ ਜਾਏ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਅਸੀਂ ਫਸਟ ਟਾਈਮ ਮੈਂ Iftikhar Thakur ਸਾਹਿਬ ਨੂੰ ਬਹਿਰੀਨ ਮਿਲਿਆ ਸੀ, ਅਸੀਂ ਬਹਿਰੀਨ ਸੀ।
ਜੀ।
ਮੇਰੇ ਨਾਲ ਮੇਰੇ ਰੂਮ ਚੋਂ ਨਹੀਂ ਨੌਕ ਕਰਕੇ ਸਪੈਸ਼ਲ ਆਉਣਾ, ਯਾਰ ਫਤਿਹ ਆਪਾਂ ਇਕੱਠਿਆਂ ਨੇ ਸੌਣਾ।
ਜੀ।
ਅਸੀਂ ਤਾਂ ਸਿਰਫ ਚਲੋ ਮਿਲਦੇ ਹਾਂ ਜਾਂ ਫੋਨ ਕਾਲ ਤੇ ਅਸੀਂ ਇੱਕ ਦੂਸਰੇ ਨਾਲ ਗੱਲ ਕਰਦੇ ਹਾਂ।
ਹੂੰ
ਅਮਰਿੰਦਰ ਭਾਜੀ ਉਹਨਾਂ ਦੀਆਂ ਕਿੰਨੀਆਂ ਮੂਵੀਆਂ ਕਰ ਗਏ ਨੇ ਆਰਟਿਸਟ, ਗਿੱਪੀ ਭਾਜੀ ਨਾਲ ਕਿੰਨਾ ਕੰਮ ਕਰ ਗਏ ਨੇ, ਸਾਰਿਆਂ ਨਾਲ ਕਿੰਨਾ ਕੰਮ ਕਰਦੇ, ਇਹਨਾਂ ਨੇ ਤਾਂ ਆਪਣੇ ਬਾਰੇ ਸੋਚਿਆ ਵੀ ਨਹੀਂ ਅਸੀਂ ਭੁੱਖੇ ਮਰਾਂਗੇ।
ਜੀ। ਇੱਕੋ ਬੰਦੇ ਨੇ ਸਾਰਿਆਂ ਨੂੰ ਇਸ ਤਰੀਕੇ ਰਿਪਰੈਜ਼ੈਂਟ ਕੀਤਾ ਕਿ ਇੱਕੋ ਮਿੰਟ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ ਸਭ ਦਾ ਨਜ਼ਰੀਆ ਜਿਹੜਾ ਉਹ ਸਾਡਾ ਬਦਲ ਗਿਆ।
ਇਹ ਤਾਂ thank you ਕਰਨ ਅਮਰਿੰਦਰ ਭਾਜੀ ਦਾ, ਜਿਨ੍ਹਾਂ ਨੇ ਇਹਨਾਂ ਨੂੰ ਮੂਵੀਆਂ 'ਚ ਕਾਸਟ ਕਰ ਲਿਆ। ਆਫਟਰ ਸਾਰੇ ਫਿਰ ਇਹ ਆਏ ਨੇ ਤੇ ਨਾਲ Iftikhar Thakur ਨੇ ਬਾਕੀ ਆਪਦੇ ਵੀ ਮਰਾਤੇ ਨਾਲ ਨਾਲ ਬੂਟਾ ਭਾਜੀ, ਕੋਡੂ, ਹੋਰ ਸਾਰੇ ਵੀ ਗਏ।
ਮੈਂ ਉਹੀ ਕਹਿ ਰਹੀ ਹਾਂ ਜੀ।
ਅਸੀਂ ਤਾਂ ਸਿੰਗਰ ਆ, ਸਾਨੂੰ ਨੱਠ ਭੱਜ ਕਰਕੇ ਅਸੀਂ ਆਰਟਿਸਟ ਬਣ ਜਾਂਗੇ ਜੇ ਕਿਤੇ ਮੂਵੀ ਮਤਲਬ ਸ਼ੁਰੂ ਕਰੀ ਆ। ਚਲੋ ਹੁਣ ਮੈਂ ਤੁਹਾਨੂੰ ਲਾਸਟ interview ਦੱਸਿਆ ਸੀ, ਮੂਵੀ ਕੀਤੀ ਵੀ ਇਫਤਖਾਰ ਨਾਲ ਹੀ, ਉਹ ਰੁਕ ਗਈ ਜਾਂ ਕੁਛ ਵੀ ਕੁਛ ਨਹੀਂ ਹੋਣਾ, ਖਤਮ।
ਜੀ ਜੀ। ਰੁਕ ਗਈ ਜਾਂ ਖਤਮ?
ਤੇ ਬਾਕੀ ਪਰਮਾਤਮਾ ਬੈਠਾ, ਜੇ ਕੋਈ ਮਾੜਾ ਕਰਕੇ ਜਾਂਦਾ ਆ ਜਾਂ ਜਾ ਰਿਹਾ ਆ, ਉਹਦੀ ਰਜ਼ਾ ਹੈ।
ਕਹਿੰਦੇ ਵੈਸੇ ਕਲਾ ਦੀ ਕੋਈ ਸਰਹੱਦ ਨਹੀਂ ਹੁੰਦੀ, ਪਰ ਸਰਹੱਦ ਤੇ ਜਦੋਂ ਜੰਗ ਛਿੜ ਜਾਂਦੀ ਹੈ ਤੇ ਮੈਨੂੰ ਲੱਗਦਾ ਫਿਰ ਹਰ ਕੋਈ ਇਫੈਕਟ ਹੁੰਦਾ, ਹਰ ਕਿਸੇ ਦੇ ਸੈਂਟੀਮੈਂਟਸ ਜਿਹੜੇ ਨੇ ਉਹ ਇਫੈਕਟ ਹੋ ਜਾਂਦੇ ਨੇ। ਬਿਲਕੁਲ ਕੁਝ ਇਹੋ ਜਿਹਾ ਹੀ ਹੋਇਆ ਹੈ ਹਾਲ ਹੀ ਦਿਨਾਂ ਦੇ ਵਿੱਚ। ਅਸੀਂ ਦੇਖ ਸਕਦੇ ਹਾਂ ਕਿ Pakistan ਅਤੇ ਭਾਰਤ ਦੇ ਵਿੱਚ ਜਿਹੜਾ ਤਣਾਅ ਬਣਿਆ ਹੋਇਆ ਹੈ, ਉਸ ਦੇ ਚੱਲਦੇ ਕਲਾਕਾਰਾਂ ਦਾ ਵੀ ਆਪਸੀ ਮਤਭੇਦ ਸ਼ੁਰੂ ਹੋ ਗਿਆ ਹੈ, ਔਰ ਜਿਸ ਦੀ ਵਜ੍ਹਾ ਸਾਫ਼-ਸਾਫ਼ ਇਹੀ ਹੈ ਕਿ ਬਿਆਨਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਉਹ ਹਰ ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਕਰ ਰਹੀ ਹੈ। ਵੈਲ, ਇੱਕ ਕਲਾਕਾਰ ਦੇ ਪ੍ਰੋਸਪੈਕਟਿਵ ਦੇ ਨਾਲ ਜਿਹੜਾ ਲਹਿੰਦੇ ਚੜ੍ਹਦੇ ਪੰਜਾਬ ਦੋਨੋਂ ਦੇ ਆਵਾਮ ਨੂੰ ਵੀ ਮਿਲਿਆ ਹੈ ਤੇ ਦੋਨੋਂ ਥਾਵਾਂ ਤੇ ਉਹਨੇ ਕੰਮ ਵੀ ਕੀਤਾ, ਉਸ ਤੋਂ ਉਸ ਦੇ ਜਜ਼ਬਾਤ ਜਾਣਦੇ ਹਾਂ, ਮੌਜੂਦਾ ਹਾਲਾਤ ਬਾਰੇ ਗੱਲ ਕਰਾਂਗੇ ਤੇ ਇਸ ਦੇ ਨਾਲ ਨਾਲ ਹੀ ਉਹਨਾਂ ਦੇ ਸੈਂਟੀਮੈਂਟਸ ਕੀ ਕਹਿੰਦੇ ਆ ਜਦੋਂ ਨਾਲ ਦੇ ਕਲਾਕਾਰ ਕੁਝ ਅਜਿਹੀ ਗੱਲ ਕਰ ਜਾਂਦੇ ਆ ਜੋ ਦਿਲ ਨੂੰ ਹੀ ਨਹੀਂ ਬਲਕਿ ਸਾਡੀ ਇੱਜ਼ਤ ਨੂੰ ਵੀ ਜਿਹੜਾ ਹੈ ਉਹ ਛੂ ਜਾਂਦੀ ਹੈ। ਸੋ ਆਓ ਗੱਲ ਕਰਦੇ ਹਾਂ ਤੇ ਉਹਦੇ ਲਈ ਸਵਾਗਤ ਕਰਦੇ ਹਾਂ fatehjit Singh ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਕਮਾਨੀ ਜੀ, ਤੁਹਾਨੂੰ ਬਹੁਤ ਬਹੁਤ ਪਿਆਰ ਤੇ Rozana Spokesman ਦੀ ਸਾਰੀ ਟੀਮ the thank you ਜਿਨ੍ਹਾਂ ਨੇ ਅੱਜ ਇੱਥੇ ਇਨਵਾਈਟ ਕੀਤਾ।
Thank you so very much. But ਮੈਂ ਤੁਹਾਡੇ ਲਈ ਸ਼ੁਕਰਗੁਜ਼ਾਰ ਹਾਂ ਕਿਉਂਕਿ ਇਹ ਬਹੁਤ ਹੀ ਇੱਕ ਸੀਰੀਅਸ ਟੌਪਿਕ ਹੈ, ਬਹੁਤ ਇੰਟੈਂਸ ਹੈ।
ਜੀ ਜੀ
ਇਸ ਦੇ ਬਾਰੇ ਕੋਈ ਖੁੱਲ੍ਹ ਕੇ ਗੱਲ ਨਾ ਕਰਦਾ ਨਜ਼ਰ ਆ ਰਿਹਾ ਹੈ ਤੇ ਨਾ ਹੀ ਮੈਨੂੰ ਲੱਗਦਾ ਹੈ ਕਿ ਕੋਈ ਇੰਨੀ ਖੁੱਲ੍ਹ ਕੇ ਗੱਲ ਕਰਨ ਦੇ ਲਈ ਆਉਣ ਲਈ ਤਿਆਰ ਹੈ, ਬਟ ਤੁਸੀਂ ਆਏ, ਸੋ thank you.
ਜੀ ਜੀ। ਸਭ ਜਾਨ ਬਚਾ ਰਹੇ ਨੇ, ਪਰਦੇ ਦੇ ਪਿੱਛੇ ਰੌਲਾ ਪਾ ਰਹੇ ਨੇ।
ਹਾਂ, ਸੋ ਪਰਦੇ ਦੇ ਪਿੱਛੇ ਤੇ ਹੀ ਗੱਲ ਕਰ ਲੈਂਦੇ ਆ, ਹੈ ਨਾ?
ਜੀ
ਜੋ ਵੀ ਹਾਲਾਤ ਚੱਲ ਰਹੇ ਨੇ, ਮੈਨੂੰ ਨਹੀਂ ਲੱਗਦਾ ਤੁਹਾਡੇ ਮੇਰੇ ਵਰਗੀ ਕੋਈ ਵੀ ਆਮ ਆਵਾਮ ਕਦੀ ਵੀ ਜਿਹੜਾ ਹੈ ਉਹ ਜੰਗ ਚਾਹੁੰਦੀ ਹੈ, ਉਹ ਲੜਾਈ ਚਾਹੁੰਦੀ ਹੈ ਜਾਂ ਉਹ ਮੌਤ ਨੂੰ ਗਲ ਲਾ ਕੇ ਖੁਸ਼ ਹੈ, ਹੈ ਨਾ?
ਜੀ
ਸ਼ਾਂਤੀ ਦਾ ਪੈਗਾਮ ਤੇ ਕਦੀ ਵੀ ਜੰਗ ਨਹੀਂ ਲੈ ਕੇ ਆਂਦੀ ਨਾ।
ਜੀ
ਬਟ ਨਾਲ ਕੰਮ ਕਰਦੇ ਹੋ, ਇੱਕ ਥਾਲੀ 'ਚ ਖਾਂਦੇ ਹੋ ਔਰ ਫਿਰ ਇਕੱਠੇ ਸੌਂਦੇ ਹੋ, ਇਕੱਠੇ ਉੱਠਦੇ ਹੋ, ਕਿੱਦਾਂ ਲੱਗਦਾ ਹੈ ਜਦ ਤੁਹਾਨੂੰ ਹੀ ਭਰਾ ਭਰਾ ਕਹਿਣ ਵਾਲਾ ਜਿਹੜਾ ਸਾਹਮਣੇ ਵਾਲਾ ਕਲਾਕਾਰ ਹੈ, ਹੈ ਨਾ, ਉਹ ਕੋਈ ਇਹੋ ਜਿਹੀ ਸਟੇਟਮੈਂਟ ਦੇ ਜਾਂਦਾ ਹੈ ਜਿਸ ਤੋਂ ਬਾਅਦ ਪੂਰੀ ਪੰਜਾਬੀ ਇੰਡਸਟਰੀ ਨਹੀਂ, ਹਰ ਪੰਜਾਬੀ ਇੰਡਸਟਰੀ ਨੂੰ ਪਿਆਰ ਕਰਨ ਵਾਲੀ ਆਡੀਅੰਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਰਪ੍ਰਾਈਜ਼ ਵੀ ਹੋ ਜਾਂਦੀ ਹੈ, ਸ਼ੌਕਡ ਵੀ ਹੋ ਜਾਂਦੀ ਹੈ ਔਰ ਸੈਂਟੀਮੈਂਟਸ ਤਾਂ ਡੈਫੀਨੇਟਲੀ ਹਰਟ ਹੁੰਦੇ ਆ।
ਜੀ ਜੀ।
ਮੈਂ Iftikhar Thakur ਸਾਹਿਬ ਦੀ ਗੱਲ ਕਰ ਰਹੀ ਹਾਂ।
ਦੇਖੋ, Iftikhar Thakur ਸਾਹਿਬ ਬਹੁਤ ਵਧੀਆ ਆਰਟਿਸਟ ਨੇ।
ਜੀ।
ਇੰਡਸਟਰੀ ਜਾਂ ਪਬਲਿਕ ਨੇ ਕਿਸੇ ਨੇ ਵੀ ਇਦਾਂ ਸੋਚਿਆ ਨਹੀਂ ਹੋਏਗਾ ਕਿ ਇਹ ਇਨਸਾਨ ਇਦਾਂ ਦੀ ਸਟੇਟਮੈਂਟ ਦੇ ਜਾਏਗਾ।
ਬਿਲਕੁਲ।
ਜਿਸ ਦਿਨ ਮੈਂ ਇਹ ਸਟੇਟਮੈਂਟ ਸੁਣਦਾ ਆ ਤਾਂ ਮੈਨੂੰ ਫਸਟ ਆ ਤਾਂ ਇਹ ਬਲੀਵ ਨਹੀਂ ਹੋਇਆ ਕਿ ਯਾਰ ਇਹ ਇਨਸਾਨ ਇੰਨਾ ਵਧੀਆ ਪਿਆਰ ਕਰਨ ਵਾਲੇ ਇਨਸਾਨ ਨੇ ਜਾਂ ਚੰਗਾ ਵਿਚਰਨ ਵਾਲੇ ਮਿਲਣਸਾਰ ਇਨਸਾਨ ਵੀ ਇਦਾਂ ਦੀ ਸਟੇਟਮੈਂਟ ਦੇ ਜਾਣਗੇ। ਮੈਂ ਇਸ ਸਟੇਟਮੈਂਟ ਦੀ ਬਿਲਕੁਲ ਨਿੰਦਿਆ ਕਰਦਾ ਜੀ, ਚਾਹੇ ਉਹ ਮੇਰੇ ਦੋਸਤ ਨੇ ਸੀ ਹੈ ਜਾਂ ਨਹੀਂ ਰਹਿਣਗੇ।
ਜੀ।
ਫਰਦਰ ਦਾ ਚਲੋ ਹੁਣ ਜੋ ਵੀ ਹੈਗਾ ਉਹ ਦੇਖਾਂਗੇ ਕਿਵੇਂ ਚੱਲਦਾ ਉਹਨਾਂ ਨਾਲ। ਤੇ ਬਾਕੀ ਜਿਹੜੀ ਇੰਡਸਟਰੀ ਆ ਉਹਨਾਂ ਨੂੰ ਵੀ ਡਟ ਕੇ ਖੜੇ ਹੋਣਾ ਚਾਹੀਦਾ। ਜੇ ਕੋਈ ਤੁਹਾਡੀ ਕੰਟਰੀ ਦੇ ਅਗੇਂਸਟ ਬੋਲਦਾ ਤਾਂ ਤੁਸੀਂ ਵੀ ਉਹਦੇ ਬਰਾਬਰ ਚੱਲ ਸਕਦੇ ਹੋ, ਕੋਈ ਏਡੀ ਗੱਲ ਨਹੀਂ। ਬੀਨੂ ਭਾਈ ਨੇ ਸਟੇਟਮੈਂਟ ਦਿੱਤੀ, ਬੜੀ ਵਧੀਆ ਲੱਗੀ ਮੈਨੂੰ।
ਜੀ, ਦੇਵ ਖਰੋੜ ਸਾਹਮਣੇ ਆਏ ਨੇ।
ਦੇਵ ਖਰੋੜ ਭਾ ਨੇ ਦਿੱਤੀ, ਬਹੁਤ ਵਧੀਆ ਲੱਗੀ।
ਰਾਈਟ।
ਡਟ ਕੇ ਖੜੇ ਨੇ ਉਹ। ਔਰ
ਬਟ ਮੈਂ ਤੁਹਾਡੇ ਕੋਲੋਂ ਇੱਕ ਗੱਲ ਜ਼ਰੂਰ ਜਾਣਨਾ ਚਾਹਾਂਗੀ।
ਜੀ
ਫਰਜ਼ ਕਰ ਲਓ ਕਿ ਮੈਂ ਤਾਂ ਤੁਸੀਂ ਬੈਠੇ ਹਾਂ, ਤੁਸੀਂ ਇੱਕ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਇੱਕ ਹੀ ਦੇਸ਼ ਦੀ, ਮੈਂ ਦੂਜੀ ਪਾਰਟੀ ਨੂੰ ਸਪੋਰਟ ਕਰ ਰਹੀ ਹਾਂ, ਤੇ ਅਕਸਰ ਤੌਰ ਤੇ ਕਈ ਵਾਰ ਡਿਬੇਟ ਹੋ ਜਾਂਦੀ ਹੈ, ਭਾਵੇਂ ਭਰਾਵਾਂ ਦੀ ਗੱਲ ਕਰ ਲਓ, ਘਰ 'ਚ ਬੈਠਨੇ ਆ ਜਦੋਂ ਅਸੀਂ, ਮਾਂ-ਬਾਪ ਦੇ ਨਾਲ ਹੋ ਜਾਂਦੀ ਹੈ ਜਿਹੜੇ ਵੱਖਰੀ ਵੱਖਰੀ ਪਾਰਟੀਆਂ ਨੂੰ ਸਪੋਰਟ ਕਰਦੇ ਨੇ।
ਜੀ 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 ਜੀ
ਤੁਸੀਂ ਇਹਨਾਂ ਨਾਲ ਸਮਾਂ ਕੱਢਿਆ, ਕਦੀ ਉਹਨਾਂ ਦੇ ਦਿਲ ਦੇ ਵਿੱਚ ਵੇਖਿਆ ਨਹੀਂ ਕਿ ਉਹ ਭਾਰਤ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਨੇ, ਕਿ ਇੱਕੋ ਦਮ ਮਾਹੌਲ ਬਦਲੇਗਾ ਤੇ ਇੱਕੋ ਦਮ ਉਹਨਾਂ ਦੇ ਅੰਦਰ ਦੀ ਕੜਵਾਹਟ ਜਿਹੜੀ ਉਹ ਸਾਹਮਣੇ ਆ ਜਾਏਗੀ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਅਸੀਂ ਫਸਟ ਟਾਈਮ ਮੈਂ Iftikhar Thakur ਸਾਹਿਬ ਨੂੰ ਬਹਿਰੀਨ ਮਿਲਿਆ ਸੀ, ਅਸੀਂ ਬਹਿਰੀਨ ਸੀ ਤੇ ਮੇਰੇ ਨਾਲ ਉਹ ਸੌਂਦੇ ਰਹੇ ਨੇ।
ਜੀ। ਹੂੰ।
ਤੇ ਮੈਂ ਆਪਦੀ ਫੇਸਬੁੱਕ ਪੇਜ ਤੇ ਮੇਰਾ ਗਾਣਾ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਉਦੋਂ ਪੀਕ ਤੇ ਸੀਗਾ, ਤੇ ਮੈਂ ਆਪਦੀ ਫੇਸਬੁੱਕ ਪੇਜ ਤੇ ਉਹਨਾਂ ਨੂੰ ਲਾਈਵ ਕਰਾਇਆ।
ਜੀ।
ਮੇਰੇ ਨਾਲ ਮੇਰੇ ਰੂਮ ਚੋਂ ਨਹੀਂ ਨੌਕ ਕਰਕੇ ਸਪੈਸ਼ਲ ਆਉਣਾ, ਯਾਰ ਫਤਿਹ ਆਪਾਂ ਇਕੱਠਿਆਂ ਨੇ ਸੌਣਾ।
ਜੀ।
ਪਿਆਰ ਵਾਲੀ ਤਾਂ ਕੋਈ ਕਸਰ ਹੀ ਨਹੀਂ। ਜੇ ਮੈਂ ਆਪ ਉੱਥੇ ਜਾਂਦਾ ਤਾਂ ਮੈਨੂੰ ਬੜਾ ਪਿਆਰ ਕਰਦੇ ਨੇ। ਮੈਂ ਤਾਂ ਅਨਬਲੀਵੇਬਲ ਜਿਹਾ ਬਿਆਨ ਹੈ ਇਹਨਾਂ ਦਾ
ਹੂੰ। ਜੀ। ਬਟ ਉਹਨਾਂ ਨੇ ਇੱਕ ਬਿਆਨ ਨਹੀਂ ਦਿੱਤਾ, ਉਹਨਾਂ ਨੇ ਦੂਜੀ ਵਾਰ ਫੇਰ ਬਿਆਨ ਦਿੱਤਾ ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਤਾਂ ਆਪਣਾ ਦੱਸਿਆ ਕਿ ਮੇਰਾ ਭਰਾ ਹੈ, ਮੇਰਾ ਪਿਓ ਹੈ, ਪਰ ਭਾਰਤ ਸਾਡੀ ਮਾਤਾ ਹੈ, ਉਹਦਾ ਕੀ?
ਜੀ। ਸੈਕਿੰਡ ਟਾਈਮ ਹਾਂ, ਤੇ ਅਸੀਂ ਵੀ ਭਾਰਤ ਲਈ ਖੜੇ ਹਾਂ ਫਿਰ।
ਹਾਂ,
ਭਾਰਤ ਸਾਡਾ ਨਾ, ਜੇ ਉਹ ਆਪਦੇ ਕੰਟਰੀ ਲਈ ਕੰਮ ਕਰਦੇ ਤਾਂ ਅਸੀਂ ਆਪਦੀ ਕੰਟਰੀ ਲਈ ਸਟੈਂਡ ਰੱਖਦੇ ਹਾਂ।
ਤੁਸੀਂ ਇੱਕ ਵਾਰ ਵੀ ਜੀ, ਜੇ ਤੁਸੀਂ ਕੰਟਰੀ ਲਈ ਸਟੈਂਡ ਰੱਖਦੇ ਹੋ ਫਿਰ ਤਾਂ ਤੁਹਾਨੂੰ ਇੱਕ ਵਾਰ ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਉਹਨਾਂ ਨੂੰ ਫੋਨ ਕਰਦੇ ਆ ਤੇ ਪੁੱਛਦੇ ਬਈ ਆ ਕੀ ਤੁਸੀਂ ਕਰਿਆ।
ਫੋਨ ਮਨ ਹੀ ਨਹੀਂ ਕੀਤਾ ਕਰਨ ਨੂੰ, ਕਰ ਸਕਦਾ ਸੀ, ਰੈਗੂਲਰ ਗੱਲ ਹੁੰਦੀ ਸੀ ਸਾਡੀ, 15-20 ਡੇਜ਼ ਬਾਅਦ ਗੱਲ ਹੋ ਜਾਂਦੀ, ਪਰ ਮਨ ਨਹੀਂ ਕੀਤਾ, ਕਿਉਂ ਕਰਨਾ ਹੁਣ।
ਹਾਂ ਜੀ। ਹੂੰ। ਅੱਛਾ, ਤੁਸੀਂ ਇੱਕ ਭਾਰਤੀ ਹੋਣ ਖਾਤਰ ਜ਼ਿਆਦਾ ਹਰਟ ਹੋਏ ਹੋ ਜਾਂ ਤੁਹਾਨੂੰ ਇਸ ਗੱਲ ਦਾ ਜ਼ਿਆਦਾ ਦੁੱਖ ਲੱਗਿਆ ਕਿ ਸਾਨੂੰ ਭਰਾ ਕਹਿਣ ਵਾਲਾ ਇੱਕੋ ਦਮ ਆਪਣੇ ਮੁਲਕ ਤੋਂ ਇਹੋ ਜਿਹਾ ਬਿਆਨਬਾਜ਼ੀ ਕਰ ਰਿਹਾ ਹੈ ਕਿ ਉਹ ਵਾਕਈ ਸੁਣਦੇ ਸਾਰ ਇੱਦਾਂ ਲੱਗਦਾ ਕਿ ਵਾਕਈ ਦੇ ਵਿੱਚ ਸੱਚ ਹੈ ਜੋ ਇਹ ਬੋਲ ਰਹੇ ਨੇ, ਜਾਂ ਉਹ ਸੱਚ ਸੀ ਜੋ ਇਹ ਦੇਖਦੇ ਸੀ ਫਿਲਮਾਂ ਸ਼ੂਟ ਕਰਨ ਵੇਲੇ?
ਦੇਖੋ, ਐਜ਼ ਏ ਇੰਡੀਅਨ ਤਾਂ ਅਸੀਂ ਇੰਡੀਅਨ ਹੀ ਹਾਂ, ਪਰ ਮੈਨੂੰ ਇਸ ਗੱਲ ਦਾ ਜ਼ਿਆਦਾ ਹਰਟ ਹੋਇਆ, ਆਰਟਿਸਟ ਇੱਕ ਸਾਂਝਾ ਹੁੰਦਾ, ਜੇ ਉਹ ਸਾਡੀਆਂ ਮੂਵੀਆਂ ਦੇਖਣ ਲੱਗੇ ਨੇ ਤਾਂ ਅਸੀਂ ਮੂਵੀਆਂ 'ਚ ਉਹਨਾਂ ਨੂੰ ਕਾਸਟ ਕੀਤਾ।
ਜੀ। ਹੂੰ। ਜੀ।
ਕੋਈ ਮੂਵੀ ਦੱਸ ਦੇਣ ਉਹ ਕਿ ਅਸੀਂ fatehjit ਨੂੰ ਕਾਸਟ ਕੀਤਾ, Amrinder Gill ਨੂੰ ਕਾਸਟ ਕੀਤਾ ਸਾਡੀ ਮੂਵੀ 'ਚ।
ਹੂੰ। ਹੂੰ। ਜੀ।
ਉਹਨਾਂ ਨੂੰ ਅਸੀਂ ਕਾਸਟ ਕੀਤਾ, ਉਹਨਾਂ ਦਾ ਦਾਇਰਾ, ਉਹਨਾਂ ਦਾ ਕੱਦ ਸਾਡੀਆਂ ਮੂਵੀਆਂ ਨਾਲ ਵੱਡਾ, ਨਾ ਕਿ ਉਹਨਾਂ ਦਾ ਆਪਣਾ ਕੱਦ ਵੱਡਾ ਸੀ।
ਬਿਲਕੁਲ ਬਿਲਕੁਲ।
ਇੱਕ ਕਲਾਕਾਰ, ਇੱਕ ਪੋਲੀਟੀਸ਼ੀਅਨ ਜਾਂ ਇੱਕ ਪਬਲਿਕ ਫਿਗਰ, ਉਹ ਆਪਣੀ ਪੂਰੀ ਆਵਾਮ ਨੂੰ ਰਿਪਰੈਜ਼ੈਂਟ ਕਰਦਾ ਹੈ। ਤੁਸੀਂ ਇਸ ਗੱਲ ਲਈ ਐਗਰੀ ਕਰਦੇ ਹੋ?
ਬਿਲਕੁਲ, ਮੈਂ ਤੁਹਾਨੂੰ ਰੋਕਦਾ। ਆਮ ਬੰਦਾ ਕੋਈ ਬਿਆਨ ਦੇ ਦੇਵੇ ਚੱਲਦਾ, ਐਡਾ ਵੱਡਾ ਆਰਟਿਸਟ ਬਣ ਕੇ ਬਿਆਨ ਦੇਣਾ ਉਹਦੇ ਲਈ ਬਹੁਤ ਵੱਡੀ ਗੱਲ ਔਰ ਗਲਤ ਗੱਲ ਆ।
ਉਹ ਪੂਰੀ ਆਵਾਮ ਨੂੰ ਰਿਪਰੈਜ਼ੈਂਟ ਕਰ ਰਿਹਾ ਨਾ।
ਬਿਲਕੁਲ ਬਿਲਕੁਲ।
ਮੈਂ ਉਹੀ ਗੱਲ ਕਹਿਣ ਲੱਗੀ ਸੀ ਕਿ ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਉਣਾ, ਸ਼ੁਰੂਆਤ ਦੌਰ ਦੀ ਗੱਲ ਕਰਦੇ ਆ, ਹੈ ਨਾ, ਸਭ ਤੋਂ ਜ਼ਿਆਦਾ ਖੁਸ਼ ਅਸੀਂ ਲੋਕ ਸੀ ਕਿ ਉਹ ਹਾਂ ਹੈ ਨਾ ਵੀ ਸਾਡੇ ਲਹਿੰਦੇ ਪੰਜਾਬ ਦੇ ਭਰਾ ਵੀ ਦਿਖਣ ਲੱਗ ਗਏ, ਸਾਡੇ ਲਹਿੰਦੇ ਪੰਜਾਬ ਦੇ ਭਰਾ ਵਿੱਚ ਆਈਓ ਨਹੀਂ ਸੀ ਮੁੱਕਦਾ, ਹਰ interview 'ਚ ਉਹਨਾਂ ਦਾ ਜ਼ਿਕਰ ਕਰਿਆ ਜਾਂਦਾ ਸੀ ਕਿਤੇ, ਹੈ ਨਾ।
ਜੀ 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 ਬਿਲਕੁਲ ਬਿਲਕੁਲ।
ਬਟ ਇੱਕੋ ਦਮ ਉਹ ਭਰਾ ਜਿਹੜੇ ਨੇ, ਉਹਨਾਂ ਦੀ ਤਾਂ ਖੈਰ ਕੋਈ ਆਫੀਸ਼ੀਅਲ ਸਟੇਟਮੈਂਟ ਸਾਹਮਣੇ ਨਹੀਂ ਆਈ, ਇੱਕੋ ਬੰਦੇ ਨੇ ਸਾਰਿਆਂ ਨੂੰ ਇਸ ਤਰੀਕੇ ਰਿਪਰੈਜ਼ੈਂਟ ਕੀਤਾ ਕਿ ਇੱਕੋ ਮਿੰਟ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ ਸਭ ਦਾ ਨਜ਼ਰੀਆ ਜਿਹੜਾ ਉਹ ਸਾਡਾ ਬਦਲ ਗਿਆ।
ਨਹੀਂ, ਇਹ ਤਾਂ thank you ਕਰਨ ਅਮਰਿੰਦਰ ਭਾਜੀ ਦਾ, Amrinder Gill ਸਾਹਿਬ ਦਾ ਜਾਂ ਕਾਰਜ ਭਾ ਦਾ, ਜਿਨ੍ਹਾਂ ਨੇ ਇਹਨਾਂ ਨੂੰ ਮੂਵੀਆਂ 'ਚ ਕਾਸਟ ਕਰ ਲਿਆ।
ਜੀ।
ਆਫਟਰ ਸਾਰੇ ਫਿਰ ਇਹ ਆਏ ਨੇ ਤੇ ਨਾਲ Iftikhar Thakur ਨੇ ਬਾਕੀ ਆਪਦੇ ਵੀ ਮਰਾਤੇ ਨਾਲ ਨਾਲ ਬੂਟਾ ਭਾਜੀ, ਕੋਡੂ, ਹੋਰ ਸਾਰੇ ਵੀ ਗਏ।
ਮੈਂ ਉਹੀ ਕਹਿ ਰਹੀ ਹਾਂ ਜੀ ਕਿ ਮੌਕਾ ਇੱਕ ਕਿੰਨਿਆਂ ਨੂੰ ਮਿਲਿਆ ਸੀ, ਪਰ ਇੱਕ ਬੰਦੇ ਦੀ ਸਟੇਟਮੈਂਟ ਨੇ ਸਾਰਿਆਂ ਦੇ ਪ੍ਰਤੀ ਹੀ ਨਜ਼ਰੀਆ ਬਦਲ।
ਜੀ, ਨਜ਼ਰੀਆ ਬਦਲਤਾ। ਦੇਖੋ, ਇੱਕ 99 ਗਲਤੀਆਂ ਜਿਹੜੀਆਂ ਨੇ, ਸੌਰੀ, 99 ਚੰਗਿਆਈਆਂ ਇੱਕ ਗਲਤੀ ਨੂੰ ਖਤਮ ਕਰ ਦਿੰਦੀਆਂ।
ਜੀ।
ਔਰ ਮੈਂ ਪਰਸਨਲੀ ਉਸ ਇਨਸਾਨ ਨੂੰ ਜਾਣਦਾ, ਵਧੀਆ ਇਨਸਾਨ ਆ, ਪਰ ਉਹਦੀ ਮੱਤ ਜਾਂ ਉਹਦੇ ਜ਼ਿਹਨ 'ਚ ਕੀ ਚੱਲਦਾ ਸੀਗਾ ਉਹ ਉਹਨਾਂ ਨੇ ਹੁਣ ਦੱਸਿਆ, ਪਰ ਹੁਣ ਰੱਬ ਜਾਣਦਾ ਉਹਨਾਂ ਦੇ ਕੀ ਜ਼ਿਹਨ 'ਚ ਆਇਆ, ਇੱਕਦਮ ਸਟੇਟਮੈਂਟ ਦੇਤੀ।
ਤੁਸੀਂ ਨਹੀਂ ਚਾਹੁੰਦੇ ਕਿ ਤੁਸੀਂ ਇਸ ਬਾਰੇ ਉਹਨਾਂ ਨਾਲ ਇੱਕ ਵਾਰ ਗੱਲ ਤਾਂ ਕਰਕੇ ਦੇਖੋ?
ਮੇਰਾ ਮਨ ਹੀ ਨਹੀਂ ਕੀਤਾ ਜੀ ਕਾਲ ਕਰਨ ਨੂੰ, ਮੈਂ ਓਨੈਸਟਲੀ ਦੱਸਦਾ ਤੁਹਾਨੂੰ।
ਓਕੇ।
ਜਦੋਂ ਹੋਈ ਅਗੇਂਸਟ ਗਏ ਵੀ ਹੁਣ ਜੇ ਦੂਸਰੀ ਸਟੇਟਮੈਂਟ ਦਿੱਤੀ ਪੰਜਾਬ ਤੇ, ਪੰਜਾਬ ਵੀ ਤਾਂ ਇੰਡੀਆ ਦਾ ਹੀ ਆ,
ਬਿਲਕੁਲ ਇੰਡੀਆ ਦਾ ਹੈ। ਇਹ ਤਾਂ ਵੰਡ ਹੋ ਗਈ, Pakistan ਕਿਹਦਾ ਹੈ?
Pakistan ਸਾਡਾ ਹੀ ਆ। ਇਹ ਤਾਂ ਹੈ ਹੀ ਨਹੀਂ ਸੀ Pakistan, Pakistan ਤਾਂ ਬਣਿਆ ਹੀ ਆਫਟਰ ਆ ਨਾ, ਉਹ ਤਾਂ ਇੰਡੀਆ ਸੀ ਬਿਫੋਰ Pakistan, ਇੰਡੀਆ ਹੀ ਸੀ ਨਾ ਉਹ।
ਤੇ ਫਿਰ ਜੀ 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 ਜੀ। ਹੁਣ ਵੀ ਸਾਡੇ ਵੱਲੋਂ ਜਿਸ ਤਰੀਕੇ ਨਾਲ ਡਿਫੈਂਸ ਕੀਤਾ ਜਾ ਰਿਹਾ, ਸਾਡੇ ਸੋਲਜਰਸ ਨੂੰ ਸੈਲਿਊਟ ਹੈ, ਸੈਲਿਊਟ ਹੈ ਸਾਡੇ ਸੀਐਮ, ਸਾਡੇ ਪੀਐਮ ਮੋਦੀ ਨੂੰ, ਹੈ ਨਾ, ਸੈਲਿਊਟ ਹੈ ਸਾਡੇ ਪੀਐਮ ਮੋਦੀ ਜੀ ਨੂੰ ਵੀ ਉਹਨਾਂ ਨੇ ਜਿਹੜਾ ਆਪਰੇਸ਼ਨ ਸਿੰਦੂਰ ਚਲਾਇਆ ਹੈ।
ਜੀ ਜੀ, ਬੜਾ ਵਧੀਆ। ਪੀਐਮ ਮੋਦੀ ਸਾਹਿਬ ਡਟ ਕੇ ਕੰਮ ਕਰ ਰਹੇ
ਫਿਰ ਵੀ ਦੇਖੋ ਉਹ ਸਾਡੀ ਕਿੰਨੀ ਤਰੀਕੇ ਨਾਲ ਚੱਲਿਆ ਜਾ ਰਿਹਾ ਹੈ, ਹਜੇ ਵੀ ਆਮ ਆਵਾਮ ਨੂੰ ਜਿਹੜਾ ਹੈ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਹੈ ਬਿਲਕੁਲ ਨਹੀਂ ਕੀਤੀ ਜਾ ਰਹੀ।
ਚੱਲਿਆ। ਹਾਂਜੀ ਹਾਂਜੀ, ਕੋਸ਼ਿਸ਼ ਦੇਖੋ, ਉਹ ਪੋਲੀਟੀਕਲੀ ਜਾਂ ਆਪ ਦਾ ਮਾਈਂਡ ਲਾ ਰਹੇ ਨੇ, ਪਰ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਗੁਰੂ ਨਾਨਕ ਦੇਵ ਜੀ ਦਾ ਜਨਮ ਉੱਥੇ ਦਾ, ਉਹ ਰਾਏ ਬੁਲਾਰ ਹੁਣਾਂ ਨੇ 750 ਏਕੜ ਗੁਰੂ ਨਾਨਕ ਦੇਵ ਜੀ ਦੇ ਨਾਲ ਲਵਾਈ ਹੋਈ ਹੈ ਜ਼ਮੀਨ।
ਜੀ।
ਨਨਕਾਣਾ ਸਾਹਿਬ ਆਫਟਰ ਬਣਦਾ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਜਨਮ ਲਾਹੌਰ ਦਾ, ਚੂਨਾ ਮੰਡੀ ਦਾ।
ਜੀ ਜੀ।
ਤੁਸੀਂ ਲਾਹੌਰ ਦੇਖ ਲਓ, ਅੰਮ੍ਰਿਤਸਰ ਦੇਖ ਲਓ, ਸੇਮ ਸਟਰਕਚਰ ਤੇ ਬਣਿਆ।
ਅੰਮ੍ਰਿਤਸਰ। ਜੀ।
ਗੁਰੂ ਰਾਮਦਾਸ ਮਹਾਰਾਜ ਜੀ ਨੇ ਲਾਹੌਰ ਅੰਮ੍ਰਿਤਸਰ ਵਸਾਇਆ ਸੀ, ਸਾਈਂ ਮੀਆਂ ਮੀਰ ਜੀ ਨੇ ਦਰਬਾਰ ਸਾਹਿਬ ਜੀ ਦੀ ਨੀਂਹ ਰੱਖੀ ਆ।
ਜੀ ਜੀ।
ਭਗਤ ਸਿੰਘ ਚੌਂਕ ਉੱਥੇ ਆ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਤਿੰਨਾਂ ਨੂੰ ਆਈਡਲ ਮੰਨਦੇ ਨੇ। ਭਗਤ ਸਿੰਘ ਚੌਂਕ ਇੱਕ ਵਾਰੀ ਢਾਉਣ ਦੀ ਵਿਚਾਰ ਸੀ, ਉਹ ਪਬਲਿਕ ਨੇ ਨਹੀਂ ਉੱਥੇ ਦੀ ਨੇ ਢਾਉਣ ਦਿੱਤਾ। ਪਬਲਿਕਲੀ ਕੋਈ ਫੰਡਾ ਨਹੀਂ ਆ। ਜਿਹੜਾ ਲੜਾਈ ਦਾ ਰੌਲਾ ਉਹ ਤਾਂ ਲੜਾਈ ਆ ਨਾ, ਫਿਰ ਜੇ ਆਪ ਪੰਗਾ ਲੈਣਗੇ ਤਾਂ ਫਿਰ ਕਿੱਥੇ ਜਾਣਗੇ?
ਬਿਲਕੁਲ।
ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਜਿੱਥੇ ਸ਼ਹੀਦੀ ਦਿੱਤੀ ਗਈ ਤੱਤੀ ਤਵੀ ਤੇ, ਉਹ ਲਾਹੌਰ ਦੇ ਬਿਲਕੁਲ ਸੈਂਟਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਸੀ, ਦਲੀਪ ਸਿੰਘ ਹੁਣਾਂ ਦਾ, ਸਾਰਾ ਉੱਥੇ ਆ।
ਜੀ। ਹੂੰ
ਸਾਡੇ ਸਰਨੇਮ ਇੱਕ ਨੇ, ਸਰਨੇਮ 'ਚ ਡਿਫਰੈਂਟ ਨਹੀਂ ਆ।
ਜੀ।
ਹੁਣ ਕਈ ਲੋਕ ਇੱਦਾਂ ਦੇ ਨੇ ਜਿਹੜੇ ਉੱਥੇ ਜਾ ਕੇ ਸਰਦਾਰ ਸੀ ਤੇ ਉਹਨਾਂ ਨੂੰ ਆਪਣਾ ਸਮਾਂ ਕੱਟਣ ਲਈ ਮੁਸਲਿਮ ਹੋਣਾ ਪਿਆ, ਔਰ ਚਲੋ ਪਰਿਵਾਰ ਅੱਜ ਵੀ ਮੁਸਲਿਮ ਨੇ, ਸਰਨੇਮ ਸੇਮ ਨੇ ਅੱਜ ਵੀ।
ਜੀ।
ਢਿੱਲੋਂ, ਧਾਲੀਵਾਲ, ਪਨੇਸਰ ਜਾਂ ਹੋਰ ਕੋਈ ਲਾ ਲਓ, A to Z ਸਾਰੇ ਹੈਗੇ ਨੇ ਉਹਨਾਂ ਦੇ ਕੋਲ।
ਹੂੰ ਹੂੰ ਤੁਸੀਂ Pakistan ਨੂੰ ਬਹੁਤ ਨੇੜਤਾ ਦੇ ਨਾਲ ਦੇਖਿਆ, ਤੁਸੀਂ ਉੱਥੇ ਵਿਚਰੇ ਹੋ ਲੋਕਾਂ ਦੇ ਵਿੱਚ, ਹੈ ਨਾ?
ਹਾਂਜੀ
ਤੁਸੀਂ ਜਦੋਂ ਸਾਡੇ ਪੰਜਾਬੀ ਭਾਈ ਉੱਥੇ ਜਾਂਦੇ ਹੋ, ਮੈਂ ਕਲਾਕਾਰਾਂ ਦੀ ਗੱਲ ਸਿਰਫ ਤਾਂ ਕਰਨੀ ਚਾਹਾਂਗੀ ਕਿਉਂਕਿ ਮੇਰੀ ਗੱਲਬਾਤ ਸਿਰਫ ਤੁਹਾਡੇ ਨਾਲ ਹੋਈ ਹੈ, ਹੈ ਨਾ?
ਹਾਂਜੀ ਹਾਂਜੀ
ਤੁਸੀਂ ਕਹਿੰਦੇ ਹੋ ਸਾਨੂੰ ਉੱਥੇ ਜਾ ਕੇ ਲੱਗਦਾ ਤਾਂ ਸਾਡਾ ਹੀ ਉਹ ਪੰਜਾਬ ਆ, ਸਾਡਾ ਤਾਂ ਪੰਜਾਬ ਹੀ ਮਤਲਬ ਮੇਨ ਜਿਹੜਾ ਆ ਉਹ Pakistan ਦੇ ਵਿੱਚ ਹੈ, ਅਸੀਂ ਤਾਂ ਉੱਥੋਂ ਪਿਆਰ ਬਹੁਤ ਲੈ ਕੇ ਆਉਂਦੇ ਹਾਂ।
ਹਾਂਜੀ, No doubts,
ਤੁਹਾਡੇ ਬੁੱਲ ਨਹੀਂ ਥੱਕਦੇ ਤਾਰੀਫ ਕਰਦੇ ਕਰਦੇ, ਤੇ ਸਾਨੂੰ ਵੀ ਚਾਅ ਚੜ੍ਹਦਾ, ਅੱਛਾ ਸਾਡਾ ਪੰਜਾਬ ਉਹ ਹੈ ਨਾ, ਸਾਡਾ ਪੰਜਾਬ।
no doubts, no doubts, no doubts.
ਜਿਹੜੇ ਇੱਥੋਂ ਦੇ ਵਲੋਗਰਸ ਨੇ, ਜਿਹੜੇ ਉੱਥੋਂ ਨੂੰ ਬਿਲੋਂਗ ਕਰਦੇ ਨੇ ਜਾਂ ਜਿਹੜੇ ਉੱਥੋਂ ਦੇ ਕਲਾਕਾਰ ਇੱਥੇ ਆ ਕੇ ਕੰਮ ਕਰਦੇ ਨੇ, ਉਹਨਾਂ ਨੂੰ ਤਾਂ ਫਤਿਹ ਜੀ ਇੱਕ ਸੈਕਿੰਡ ਵੀ ਨਹੀਂ ਲੱਗਿਆ ਬਦਲਦੇ ਹੋਏ ਸਾਡੇ ਲਈ।
ਹਾਂ, ਦੇਖੋ, ਉਹਨਾਂ ਦੀ ਬਹੁਤ ਵੱਡੀ ਮਿਸਟੇਕ ਆ। ਅਸੀਂ ਤਾਰੀਫ ਕਰਦੇ ਹਾਂ ਤੇ ਉਹਨਾਂ ਨੂੰ ਵੀ ਦੱਸਣਾ ਚਾਹੀਦਾ ਜਿਹੜੀ ਸਾਡੇ ਸਿੱਖ USA, Canada ਜਾਂ ਇੰਡੀਆ ਤੋਂ ਸੰਗਤ ਜਾਂਦੀ ਆ, ਉਹ ਉਹਨਾਂ ਨੂੰ ਕਿੰਨਾ ਪਿਆਰ ਦਿੰਦੀ ਆ।
ਹੂੰ
ਹੁਣ ਤੁਸੀਂ ਇਹ ਦੇਖੋ ਵੀ ਆਪਾਂ Pakistan ਨੂੰ ਅਲੱਗ ਕਰਨ ਤੋਂ ਬਾਅਦ ਵੀ ਉਹਨੂੰ ਰੋਟੀ ਦਿੰਦੇ ਆ।
ਜੀ।
7000 ਪਲੱਸ ਸਿੱਖ ਯਾਤਰੀ ਇਸ ਵਾਰ ਗਏ ਨੇ, ਤਾਂ ਉਹ ਕੁਝ ਦੇ ਕੇ ਹੀ ਆਏ ਨੇ, ਦਰਸ਼ਨ ਜ਼ਰੂਰ ਕਰਕੇ ਆਏ ਨੇ, ਪਰ ਦੇ ਕੇ ਆਏ ਨੇ ਕੁਛ।
ਹੂੰ ਰਾਈਟ। ਹੂੰ ਜੀ।
ਉਹ ਇਨਕਮ ਸਾਡੀ ਉੱਥੇ ਜਾਂਦੀ ਆ।
ਹੂੰ
ਇੱਦਾਂ ਤਾਂ ਹੈ ਨਹੀਂ ਵੀ ਹੁਣ Pakistan ਸਾਨੂੰ ਕੀ ਦਿੰਦਾ, ਕੁਝ ਵੀ ਨਹੀਂ। ਮੇਰਾ ਚਲੋ ਸਿਸਟਮ ਇੱਦਾਂ ਸੀਗਾ ਵੀ ਮੈਂ ਫਸਟ ਟਾਈਮ ਇੱਕ ਸ਼ੋਅ ਕੀਤਾ, ਚਲੋ ਸ਼ੋਅ ਤੋਂ ਸ਼ੋਅ ਆਰਟਿਸਟ ਨੂੰ ਮਿਲਣਾ ਹੀ ਹੁੰਦਾ ਨਾ, ਤੇ ਉਹ ਹੁਣ ਅਸੀਂ ਤਾਂ ਆਲ ਓਵਰ ਵਰਲਡ ਸ਼ੋਅ ਕਰਦੇ ਹਾਂ, ਸਾਡੇ ਲਈ Pakistan ਵੀ ਉੱਦਾਂ ਦਾ, ਅਫਗਾਨਿਸਤਾਨ ਵੀ ਉੱਦਾਂ ਦਾ।
ਜੀ ਜੀ। ਹਾਂ, ਮੈਂ ਉਹੀ ਕਹਿ ਰਹੀ ਸੀ ਕਿ ਕਲਾਕਾਰਾਂ ਲਈ ਕੋਈ ਸਰਹੱਦ ਨਹੀਂ ਹੁੰਦੀ, ਪਰ ਜੇ ਸਰਹੱਦ ਹੀ ਹੁਣ ਇਹ ਦੱਸਣ ਤੇ ਮਜਬੂਰ ਹੋ ਜਾਏ ਕਿ ਪੈਗਾਮ ਹੀ ਜੰਗ ਦਾ, ਸ਼ਾਂਤੀ ਦਾ ਹੈ ਹੀ ਨਹੀਂ, ਤਾਂ ਫਿਰ ਕਲਾਕਾਰ ਵੀ ਤਾਂ ਵੰਡਿਆ ਜਾਏਗਾ ਨਾ।
ਨਾ ਨਾ ਜੀ, ਵੰਡ ਹੋ ਗਿਆ, ਆਪਣੇ ਆਪ ਵੰਡ ਹੋ ਗਏ। ਹੁਣ ਤੁਸੀਂ ਦੇਖੋ ਜੇ ਇੱਥੋਂ ਦੇ ਯੂਟਿਊਬਰ Pakistan ਜਾਂਦੇ ਨੇ ਤਾਂ Pakistan ਨੂੰ ਕਿੰਨਾ ਵਧੀਆ ਪ੍ਰੈਜ਼ੈਂਟ ਕਰਦੇ ਨੇ, ਹਨਾ?
ਹੂੰ ਸੋਹਣੇ ਤਰੀਕੇ ਨਾਲ ਵਿਖਾਉਂਦੇ ਨੇ।
ਤੇ ਮੈਂ ਕੱਲ੍ਹ ਦਾ ਦੇਖਦਾ ਉੱਥੇ ਵਾਲੇ ਸਾਰੇ ਯੂਟਿਊਬਰ ਇੰਡੀਆ ਦੇ ਅਗੇਂਸਟ ਹੋ ਗਏ, ਤੇ ਰੋਟੀ ਉਹ ਸਾਡੇ ਤੋਂ ਖਾਂਦੇ ਨੇ।
ਜੀ ਜੀ। ਹੂੰ
ਕਿਵੇਂ ਖਾਂਦੇ ਨੇ? ਹੁਣ ਜੇ ਕੋਈ ਇੰਡੀਆ ਤੋਂ ਗਿਆ ਤਾਂ ਉਹ ਆਲਰੇਡੀ ਕੰਸਰਨ 'ਚ ਆ ਕਿ ਅਸੀਂ ਆ ਰਹੇ ਹਾਂ, welcome ਕਰਨ ਨੂੰ ਅੱਗੇ ਖੜੇ ਹੁੰਦੇ ਆ, ਆਪ ਦਾ ਵਲੌਗ YouTube ਤੇ ਪਾਉਣਾ ਇਹਨਾਂ ਨੇ, ਇੰਸਟਾ ਤੇ ਪਾਉਣਾ, ਤੇ ਇਨਕਮ ਆਫ ਸੋਰਸ ਤਾਂ ਇਹਨਾਂ ਨੂੰ ਸਾਡਾ ਹੀ ਆ, ਬਲੌਗਰਸ ਨੂੰ ਮੋਸਟ ਪ੍ਰੋਬੇਬਲੀ।
ਜੀ। ਹੂੰ ਇੱਕ ਚੀਜ਼ ਮੈਂ ਇੱਕ ਚੀਜ਼ ਮੋਸਟ ਪ੍ਰੋਬੇਬਲੀ ਨਾ।
ਮੈਂ ਕੱਲ੍ਹ ਇੱਕ interview ਸੁਣਦਾ ਸੀ ਕਿਸੇ ਕੁੜੀ ਦੀ, ਉਹ ਕਹਿੰਦੀ ਮੈਨੂੰ 8 ਲੱਖ ਮੇਰਾ ਫੋਲੋਅਰਸ ਨੇ ਤੇ 8 ਲੱਖ ਚੋਂ 7 ਲੱਖ ਕੁਛ ਹਜ਼ਾਰ ਇੰਡੀਆ ਦਾ ਫੋਲੋਅਰਸ ਆ, Pakistan ਕੌਣ ਦੇਖਦਾ ਉਹਨਾਂ ਨੂੰ?
ਨਹੀਂ, Pakistan ਦਾ ਤਾਂ ਸਿਨੇਮਾ ਵੀ ਹਜੇ ਤੱਕ ਉਹਨਾਂ ਰਿਚ ਨਹੀਂ ਹੈ, ਹੈ ਨਾ?
ਹੈ ਨੀਗਾ, ਨਾ ਮਿਊਜ਼ਿਕ ਇੰਡਸਟਰੀ ਨਾ ਸਿਨੇਮਾ। ਹਾਂ
ਤੇ ਇੱਥੇ ਕਿੰਨੇ ਕਲਾਕਾਰ ਨੇ, ਅਸੀਂ ਹਮੇਸ਼ਾ ਉਹਨਾਂ ਨੂੰ welcome ਕਰਿਆ ਹੈ, ਅਸੀਂ ਹਮੇਸ਼ਾ ਉਹਨਾਂ ਨੂੰ ਅਪਰੀਸ਼ੀਏਟ ਕਰਿਆ ਹੈ, ਬਟ ਅਸੀਂ ਕਿਉਂ ਨਹੀਂ?
ਜੀ ਜੀ ਜੀ, ਦੇਖੋ, ਸੋਚ ਸੋਚ ਤੇ ਫਰਕ ਆ। ਹੁਣ ਉਹ ਉਹਨਾਂ ਦੀ ਸੋਚ ਆ, ਉਹ ਕਿੱਦਾਂ ਚੱਲਦੇ ਆ, ਸਾਡੀ ਸੋਚ ਉੱਥੇ ਹੀ ਖੜੀ ਅੱਜ ਵੀ।
ਕਿਉਂ ਮੈਂ ਦੱਸਦੀ ਹਾਂ ਇਹ ਸਵਾਲ ਮੈਂ ਕਿਉਂ ਕਰਿਆ, ਕਿਉਂਕਿ ਇੱਕ ਟਾਈਮ ਤੋਂ ਬਾਅਦ ਕੀ ਹੁੰਦਾ ਹੈ, ਗੱਲ ਕੀਤੀ ਜਾਂਦੀ ਹੈ ਕਿ ਇਹ ਸਿਆਸਤਾਂ ਦੀ ਲੜਾਈ ਹੈ, ਆਮ ਜਨਤਾ ਦੀ ਲੜਾਈ ਨਹੀਂ ਹੈ।
ਜੀ।
ਪਰ ਸਿਆਸਤਾਂ ਦੇ ਵੱਲੋਂ ਜਿਹੜੀ ਫੈਲਾਈ ਜਾਣ ਵਾਲੀ ਕੜਵਾਹਟ ਹੈ, ਉਹ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਆਮ ਇਨਸਾਨ ਹੀ ਦੂਜੇ ਆਮ ਇਨਸਾਨ ਦਾ ਵੈਰੀ ਹੋ ਜਾਂਦਾ ਔਰ ਇੱਕ ਦੂਸਰੇ ਨੂੰ ਨਿੰਦਣ ਭੰਡਣ ਲੱਗ ਜਾਂਦਾ।
ਹਾਂਜੀ,
ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਆਪਾਂ।
ਛੋਟੀ ਸੋਚ ਕਹਿ ਸਕਦੇ ਹਾਂ, ਖਤਮ ਕਰਨ ਲਈ ਮਤਲਬ ਗੱਲ ਇਹੀ ਕਹਿ ਸਕਦੇ ਹਾਂ ਕਿ ਛੋਟੀ ਸੋਚ।
ਚਲੋ ਐਨੀਵੇਜ਼, ਤੁਸੀਂ ਤਾਂ Pakistan ਹੋ ਕੇ ਆਏ ਹੋ, ਮੈਂ ਜ਼ਰੂਰ ਚਾਹਾਂਗੀ ਕਿ ਤੁਸੀਂ ਦੱਸੋ ਕਿ ਕੀ ਜਿਹੜਾ ਬਦਲਾਅ ਅਸੀਂ ਇੱਕਦਮ ਦੇਖਦੇ ਹਾਂ, ਕਿਉਂਕਿ ਅਸੀਂ ਜਾਣਦੇ ਹਾਂ, ਤੁਸੀਂ ਹੁਣੇ ਜ਼ਿਕਰ ਕਰਿਆ ਕਿ ਤੁਹਾਡੇ ਕੋਲ ਇੱਕ ਤਸਵੀਰ ਵੀ ਹੈਗੀ ਹੈ ਜਿਸ ਦੇ ਵਿੱਚ ਤੁਹਾਨੂੰ Iftikhar Thakur ਜੀ ਨੇ ਇੱਕ ਭੇਜਿਆ ਕਿ ਸਭ ਤੋਂ ਪਹਿਲੇ ਮੈਂ ਸਰਟੀਫਾਈਡ ਕਰਾਇਆ ਕਿਸੇ ਫਿਲਮ ਨੂੰ ਲੈ ਕੇ, ਹੈ ਨਾ, ਉਹਦੇ ਲਈ ਅਪਰੋਚ ਉਹਨਾਂ ਨੇ ਕੀਤੀ।
ਜੀ। ਹਾਂਜੀ ਹਾਂਜੀ ਹਾਂਜੀ,
ਪਿੱਛੇ ਜੇ ਸਾਡੇ ਕਲਾਕਾਰ ਬਹੁਤ ਗਏ, ਉਹਨਾਂ ਦਾ welcome ਉਹਨਾਂ ਨੇ ਕੀਤਾ, ਹਰ ਪੰਜਾਬੀ ਮਾਂ ਬੋਲੀ ਦੀ ਪ੍ਰੈਸ ਕਾਨਫਰੰਸ ਤੇ ਉਹ ਨਾਲ ਮੌਜੂਦ ਸੀਗੇ।
welcome ਬਹੁਤ ਸੋਹਣਾ ਕਰਦੇ ਆ ਜੀ, ਬੈਠਦੇ ਨੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ,
ਇਹ ਇੱਕੋ ਦਮ ਜਿਹੜਾ ਅਸੀਂ ਰੰਗ ਹੁਣ ਵੇਖਿਆ, ਇਹ ਤਾਂ ਸਾਨੂੰ ਹੀ ਸਵਾਲਾਂ ਵਿੱਚ ਖੜਾ ਕਰ ਗਿਆ।
ਕਿਸੇ ਨੂੰ ਸਮਝ ਨਹੀਂ ਆ ਜੀ, ਕਿਸੇ ਨੂੰ। ਹੁਣ ਮੇਰੇ ਨਾਲੋਂ ਜ਼ਿਆਦਾ ਅਸੀਂ ਤਾਂ ਸਿਰਫ ਚਲੋ ਮਿਲਦੇ ਹਾਂ ਜਾਂ ਫੋਨ ਕਾਲ ਤੇ ਅਸੀਂ ਇੱਕ ਦੂਸਰੇ ਨਾਲ ਗੱਲ ਕਰਦੇ ਹਾਂ। ਅਮਰਿੰਦਰ ਭਾਜੀ ਉਹਨਾਂ ਦੀਆਂ ਕਿੰਨੀਆਂ ਮੂਵੀਆਂ ਕਰ ਗਏ ਨੇ ਆਰਟਿਸਟ, ਗਿੱਪੀ ਭਾਜੀ ਨਾਲ ਕਿੰਨਾ ਕੰਮ ਕਰ ਗਏ ਨੇ, ਸਾਰਿਆਂ ਨਾਲ ਕਿੰਨਾ ਕੰਮ ਕਰਦੇ।
ਜੀ।
ਇਹਨਾਂ ਨੇ ਤਾਂ ਆਪਣੇ ਬਾਰੇ ਸੋਚਿਆ ਵੀ ਨਹੀਂ ਅਸੀਂ ਭੁੱਖੇ ਮਰਾਂਗੇ। ਭੁੱਖੇ ਮਰਨ ਵਾਲੀ ਗੱਲ ਹੀ ਆ। ਹੁਣ ਦੇ ਇਹਨਾਂ ਦੇ ਡਰਾਮੇ ਚਲੋ ਨੋ ਡਾਊਟਸ ਨਿੰਦਣ ਵਾਲੇ ਨਹੀਂ, ਅਸੀਂ ਵੀ ਦੇਖਦੇ ਹਾਂ, ਸਾਰੇ ਦੇਖਦੇ ਹਾਂ, ਪਰ ਉਹ ਕੁਆਲਿਟੀ ਕੀ ਆ?
ਜੀ।
ਕੁਆਲਿਟੀ ਨਹੀਂ, ਕੁਆਲਿਟੀ ਤੇ ਪ੍ਰੋਡਕਟ ਤਾਂ ਸਾਡੀ ਪੰਜਾਬੀ ਇੰਡਸਟਰੀ ਨੇ ਦਿੱਤਾ ਨਾ ਇਹਨਾਂ ਨੂੰ।
ਨਹੀਂ ਭਾਜੀ, ਥੋੜਾ ਜਿਹਾ ਫਰਕ ਤਾਂ ਹੈ ਕਿ ਉਹ ਉਹਨਾਂ ਦੇ ਡਰਾਮੇ ਠੀਕ ਹੈ ਬਹੁਤ ਦੁਨੀਆ ਦੇਖਦੀ ਹੈ, ਪਰਿਵਾਰ ਬਹਿ ਕੇ ਸ਼ਾਇਦ ਨਹੀਂ ਦੇਖ ਸਕਦਾ, ਪਰ ਇਹਨਾਂ ਦੀਆਂ ਫਿਲਮਾਂ ਜੋ ਇਹ ਪੰਜਾਬ 'ਚ ਕਰਕੇ ਜਾਂਦੇ ਨੇ, ਪਰਿਵਾਰਾਂ ਦੇ ਪਰਿਵਾਰ ਸਿਨੇਮਾ 'ਚ ਵੇਖਣ ਜਾਂਦੇ ਨੇ।
ਦੇਖਦੀ ਆ, ਹਾਂਜੀ, ਨਹੀਂ ਦੇਖ ਸਕਦਾ, ਨਹੀਂ ਦੇਖ ਸਕਦਾ। ਦੇਖਦੇ ਨੇ, ਦੇਖਦੇ ਨੇ ਉਹ।
ਜੀ।
ਅੱਜ ਵੀ ਜੇ ਤੁਸੀਂ ਕੈਰੀ ਔਨ ਜੱਟਾ 1 2 ਜਾਂ ਜੱਟ ਐਂਡ ਜੂਲੀਅਟ, ਸਾਰੀਆਂ ਦੇਖਦੇ ਨੇ ਆਪਣੇ।
ਚੱਲ ਮੇਰਾ ਪੁੱਤ ਤੋਂ ਸ਼ੁਰੂ ਕਰ ਲਓ ਤੁਸੀਂ। ਹਾਂਜੀ, ਬਿਲਕੁਲ ਬਿਲਕੁਲ।
ਉਹਨਾਂ ਨੂੰ ਆਪਣੀਆਂ ਮੂਵੀਆਂ ਦਾ, ਉਹਨਾਂ ਨੂੰ ਸਿਰਫ ਇੱਕ ਮੂਵੀ ਉਹਨਾਂ ਦੀ ਹਿੱਟ ਹੋਣੀ ਆ, ਉਹ ਜਿਹੜੀ ਪੁਰਾਣੀ ਮੂਵੀ, ਉਹਦੇ 'ਚ ਵੀ ਉਹ ਸਾਰੀ ਮੌਲਾ ਜੱਟ,
ਮੌਲਾ ਜੱਟ? ਨਹੀਂ ਨਹੀਂ ਭਾਜੀ, ਉਹ ਤਾਂ ਰਿਲੀਜ਼ ਹੁੰਦੇ ਹੁੰਦੇ ਹੋਈ ਨਹੀਂ।
ਉਹੀ ਕੁਛ ਹਿੱਟ ਆ ਉਹ, ਬਸ ਉਹਦਾ ਕੋਈ ਡਾਇਲੌਗ ਹਿੱਟ ਆ ਜਾਂ ਕੋਈ ਇੱਦਾਂ ਦੀ ਚੀਜ਼ ਹਿੱਟ ਆ ਜਿਹੜੀ, ਉਸ ਤੋਂ ਇਲਾਵਾ ਉਹਨਾਂ ਦਾ ਕੁਛ ਵੀ ਹਿੱਟ ਨਹੀਂ।
ਨਹੀਂ, ਸ਼ਾਇਦ ਉਹਦਾ ਡਾਇਲੋਗ ਹਿੱਟ ਹੋਣ ਦੀ ਵਜ੍ਹਾ ਤੁਹਾਨੂੰ ਨਹੀਂ ਲੱਗਦੀ ਵੀ ਸਾਡੇ ਪੰਜਾਬੀ ਇੰਡਸਟਰੀ ਦੇ Arjan ਨੇ ਗਾਣਾ ਗਾਇਆ ਹੈ ਨਾ, ਔਰ ਪਰ ਸਭ ਤੋਂ ਜ਼ਿਆਦਾ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਕਲਾਕਾਰ ਜਿਹੜੇ ਇੱਥੇ ਹੀ ਕੰਮ ਕਰਕੇ ਗਏ ਨੇ, ਇੱਥੋਂ ਦੀ ਆਡੀਅੰਸ ਦੇ ਵਿੱਚ ਹੀ ਬਣ ਕੇ ਗਏ ਨੇ, ਉਹ ਵੀ ਅੱਜ ਐਂਟੀ ਚੱਲ ਰਹੇ ਨੇ।
ਇੱਕ ਕਿਸੇ ਆਰਟਿਸਟ ਨੇ ਆਪਣੇ ਨੇ, ਅਰਜਨ ਨੇ I think so ਪਾਇਆ ਸੀ ਤੇ ਉਸ ਤੋਂ ਬਾਅਦ ਉਹ ਚੱਲਿਆ। ਮੇਰੇ ਨਾਲ ਇੱਕ ਦੋਸਤ ਨੇ, ਉਹ ਫਸਟ ਸਰਦਾਰ ਐਂਕਰ ਆ ਮੁੰਡਾ,
ਜੇ ਸਿਆਸਤਾਂ ਦੀ ਲੜਾਈ ਹੈ, ਜੇ ਫੌਜ ਦੀ ਲੜਾਈ ਹੈ, ਉਹਨਾਂ ਨੂੰ ਕਰਨ ਦਿਓ।
ਇਹਨਾਂ ਨੂੰ ਨਹੀਂ ਲੜਨਾ ਚਾਹੀਦਾ, ਹਾਂ ਲੜਨ ਦਿਓ, ਆਪਣਾ ਕੰਮ ਕਰਨ ਦਿਓ।
ਹਾਂ ਜੀ, ਹਾਲਾਂਕਿ ਉਹ ਵੀ ਨਹੀਂ ਹੋਣੀ ਚਾਹੀਦੀ, ਮੈਨੂੰ ਤਾਂ ਲੱਗਦਾ ਹਰ ਵੇਲੇ ਸਰਬੱਤ ਦਾ ਭਲਾ ਮੰਗਣਾ ਚਾਹੀਦਾ।
ਉਹ ਮੈਨੂੰ ਨਹੀਂ ਹੋਣੀ ਚਾਹੀਦੀ, ਸਰਬੱਤ ਦਾ ਭਲਾ ਮੰਗੋ ਜੀ, ਬਿਲਕੁਲ ਬਿਲਕੁਲ।
ਰਾਈਟ,
ਪਰਮਾਤਮਾ ਕਰੇ ਜੰਗ ਬਹੁਤ ਜਲਦੀ ਰੁਕ ਜਾਵੇ, ਕੁਛ ਇੱਦਾਂ ਦਾ ਬਣੇ ਨਾ, ਹਾਂ ਸਰਬੱਤ ਦਾ ਭਲਾ ਹੀ ਮੰਗਿਆ ਜਾਵੇ ਤਾਂ ਵਧੀਆ ਗੱਲ ਆ।
ਚਾਹੀਦੀ ਵੀ ਹੈ ਬਿਲਕੁਲ ਜੀ।
ਦੋਵੇਂ ਪਾਸੇ ਆਪਣੇ ਨੇ,
ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਕਾਸ਼ ਇਹ ਉਹ ਵੀ ਇਹ ਗੱਲ ਨੂੰ ਜਿਹੜਾ ਹੈ ਮੰਨ ਵੀ ਲੈਣ ਤੇ ਦਿਲ 'ਚ ਵਸਾ ਵੀ ਲੈਣ ਤੇ ਬਿਠਾ ਵੀ ਲੈਣ।
ਕਿਉਂਕਿ ਤੁਸੀਂ ਦੇਖੋ ਨਾਰੋਵਾਲ, ਗੁਜਰਾਂਵਾਲ, ਲਾਹੌਰ, ਇਸਲਾਮਾਬਾਦ ਹਜੇ ਵੀ ਆਪਣੇ ਬੁੱਧ, ਜੈਨ, ਕ੍ਰਿਸਚਨ, ਸਿੱਖ, ਹਿੰਦੂ ਪਰਿਵਾਰ ਹਜੇ ਵੀ ਬਹੁਤ ਨੇ। ਔਰ ਪਾਕਿਸਤਾਨੀ ਆਰਮੀ ਦੇ ਵਿੱਚ ਵੀ ਦੋ ਤਿੰਨ ਫੈਮਲੀਆਂ ਨੇ ਜਿਹੜੀਆਂ ਆਪਣੀਆਂ ਸਿੱਖ ਫੈਮਲੀਆਂ ਨੇ। ਹੁਣ ਜੇ ਉਹਨਾਂ ਦਾ ਨੁਕਸਾਨ ਹੋਏਗਾ ਜਾਂ ਆਪਣਾ ਹੋਏਗਾ ਤਾਂ ਮਰਨਗੇ ਤਾਂ ਆਪਣੇ ਹੀ ਨਾ।
ਆਪਣੇ ਇਸ ਕਰਕੇ ਕਿਉਂਕਿ ਸਾਡੇ ਤਾਂ ਹਜੇ ਵੀ ਸੋਸ਼ਲ ਮੀਡੀਆ ਖੋਲ੍ਹ ਲਓ, ਤੁਹਾਨੂੰ ਕਿੰਨੇ ਹੀ ਸਟੇਟਸ ਮਿਲਣਗੇ ਜਿਹਦੇ ਵਿੱਚ ਯੂਨਿਟੀ ਦੀ ਗੱਲ ਕੀਤੀ ਹੋਈ ਹੈ, ਏਕੇ ਦੀ ਗੱਲ ਕੀਤੀ ਹੈ ਕਿ ਧਰਮ ਨਹੀਂ ਹੈ ਇਸ ਵਕਤ, ਇਨਸਾਨੀਅਤ ਹੈ।
ਜੀ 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 ਹਾਂ ਹਾਂ ਜੀ, ਸਿੱਖ ਈਸਾਈ ਦੀ ਨਹੀਂ ਹੈ, ਧਰਮ ਦੀ ਨਹੀਂ ਹੈ, ਇਨਸਾਨੀਅਤ ਦੀ ਲੜਾਈ।
ਇਹ ਲੜਾਈ ਤੇ ਹਿੰਦੂ ਮੁਸਲਿਮ ਸਿੱਖ ਈਸਾਈ ਦੀ ਨਹੀਂ, ਇਹ ਧਰਮ ਦੀ ਲੜਾਈ ਨਹੀਂ ਹੈਗੀ, ਇਨਸਾਨੀਅਤ ਦੀ ਹੈ। ਪਰ ਇਹ ਸਿੱਖਿਆ ਉੱਥੇ ਨਹੀਂ ਹੈ ਮੈਨੂੰ ਲੱਗਦਾ।
ਸ਼ਾਇਦ ਨਹੀਂ ਦਿੰਦੇ ਹੋਣਗੇ
ਉਹਨਾਂ ਦੀ ਤਾਂ ਲੜਾਈ ਹਮੇਸ਼ਾ ਧਰਮ ਦੀ ਹੀ ਰਹੀ ਹੈ ਨਾ।
ਧਰਮ ਦੀ। ਹਾਂ, ਪਰ ਨਹੀਂ, ਮਤਲਬ ਗੱਲ ਤਾਂ ਵੀ ਜੇ ਉਹ ਇੱਕ ਸਿਆਣੇ ਗੱਲ ਕਹਿੰਦੇ ਹੁੰਦੇ ਆ, ਨਸਲਾਂ ਤੇ ਚੰਗੇ ਪਰਿਵਾਰ ਬਹੁਤ ਘੱਟ ਹੁੰਦੇ ਆ।
ਓਕੇ, ਸੋ ਹੁਣ ਮੈਂ ਤੁਹਾਨੂੰ ਅੱਜ ਪੁੱਛਣਾ ਚਾਹੁੰਦੀ ਹਾਂ ਬਤੌਰ ਇੱਕ ਆਮ ਇਨਸਾਨ, ਇੱਕ ਇਨਸਾਨੀਅਤ ਦੇ ਨਾਤੇ, ਹੁਣ ਜ਼ਿੰਦਗੀ ਦੇ ਵਿੱਚ ਮਾਇਨੇ ਬਦਲੇ ਨੇ?
ਜੀ
ਰਿਸ਼ਤੇ ਤੋਂ ਸ਼ੁਰੂ ਕਰ ਲੈਂਦੇ ਹਾਂ, ਠੀਕ ਹੈ, ਰਿਸ਼ਤਿਆਂ ਦੀ ਤੁਸੀਂ ਅਕਸਰ ਗੱਲ ਕਰਦੇ ਹੋ।
ਜੀ ਜੀ।
ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਜਿਹੜੇ ਉਸੂਲ ਤੁਸੀਂ ਬਣਾਏ ਹੋਏ ਸੀ, ਉਹ ਸਮੇਂ ਤੇ ਹਾਲਾਤਾਂ ਨੂੰ ਵੇਖਦੇ ਹੋਏ ਬਦਲੇ ਨੇ ਜਾਂ ਨਹੀਂ?
ਦੇਖੋ, ਰਿਸ਼ਤੇ ਅਕਸਰ ਬਦਲਦੇ ਨੇ। ਲੋਕਾਂ ਦਾ ਮਿਜ਼ਾਜ ਕੀ ਆ, ਪੌੜੀ ਬਣਾਉਂਦੇ ਨੇ, ਵਰਤ ਕੇ ਸਟੋਰ ਚਲਾ ਦਿੰਦੇ ਨੇ।
ਜੀ। ਅੱਛਾ, ਇਹ ਤੁਹਾਡੀ ਹੱਡ ਬੀਤੀ ਹੈ
ਅਕਸਰ ਲੋਕ ਇਦਾਂ ਕਰਦੇ ਨੇ
ਕਿ ਮਤਲਬ ਕੱਢਦੇ ਨੇ?
ਮਤਲਬ ਕੱਢਿਆ ਤੇ ਉੱਲੂ ਸਿੱਧਾ ਕੀਤਾ, ਸਤਿ ਸ਼੍ਰੀ ਅਕਾਲ।
ਹੋਇਆ?
ਹੁੰਦਾ, ਇਹ ਹੁੰਦਾ ਵੀ ਰਹਿਣਾ ਜਦੋਂ ਤੁਹਾਡਾ ਨੇਚਰ ਇੱਕ ਇਦਾਂ ਦਾ ਹੋਵੇ ਵੀ ਤੁਸੀਂ ਕਿਸੇ ਦੀ ਇੰਨੀ ਕੁ ਗੱਲ ਤੇ ਬਲੀਵ ਕਰਦਾ ਵੀ ਛੋਟੀ ਜਿਹੀ ਸੱਟ ਲੱਗੀ ਉਹਨੂੰ ਵੱਡਾ ਸਮਝ ਕੇ ਉਹਦਾ ਦਰਦ ਮਹਿਸੂਸ ਕਰਕੇ ਉਹਦੇ ਨਾਲ ਖੜੇ ਹੋ ਗਏ, ਤੇ ਉਹ ਅਕਸਰ ਤੁਹਾਡੇ ਨਾਲ ਇਦਾਂ ਹੀ ਹੋਣਾ ਵੀ ਤੁਸੀਂ ਪੌੜੀ ਬਣੋਗੇ ਤੇ ਲੋਕ ਸਟੋਰ ਚਲਾਉਣਗੇ।
ਹੂੰ। ਅੱਛਾ, ਤੁਸੀਂ ਇਹ ਗੱਲ ਕੀਤੀ, ਪਰ ਇੱਥੋਂ ਸਭ ਤੋਂ ਜ਼ਿਆਦਾ ਮਾਤ ਤੇ ਅਸੀਂ ਇਸ ਕਰਕੇ ਖਾਂਦੇ ਹਾਂ ਕਿਉਂਕਿ ਤੁਸੀਂ ਕਲਾਕਾਰ ਲੋਕ ਤੇ ਵੈਸੇ ਹੀ ਬੜੇ ਕੂਲੇ ਦਿਲ ਦੇ ਹੁੰਦੇ ਹੋ, ਬਟ ਆਮ ਲੋਕ ਤੇ ਅੱਜਕੱਲ ਬਹੁਤ ਜ਼ਿਆਦਾ ਜਿਹੜੇ ਇਮੋਸ਼ਨਲੀ ਓਵਰ ਇਮੋਸ਼ਨਲ ਨੇ, ਜਿਹੜੇ ਪ੍ਰੈਕਟੀਕਲ ਨੇ ਉਹ ਜਮਾਂ ਹੀ ਪ੍ਰੈਕਟੀਕਲ ਨੇ, ਹੈ ਨਾ?
ਹਾਂਜੀ ਜੀ
ਤੇ ਕੀ ਹੁੰਦਾ ਹੈ ਕਿ ਤੁਹਾਨੂੰ ਹੀ ਵਰਤਦੇ ਨੇ, ਤੁਸੀਂ ਉਹਨਾਂ ਲਈ ਬੈਸਟ ਹੁੰਦੇ ਹੋ, ਫਿਰ ਸਡਨ ਆਫ ਦਾ ਵੇ ਜਦੋਂ ਪੂਰਾ ਤਰੀਕੇ ਨਾਲ ਨਿਚੋੜ ਲੈਂਦੇ ਨੇ ਤੇ ਫਿਰ ਤੁਸੀਂ ਉਹਨਾਂ ਨੂੰ ਸਟ੍ਰੇਂਜਰ ਵਾਂਗੂ ਜਾਂ ਦੁਸ਼ਮਣ ਵਾਂਗੂ ਲੱਗਣ ਲੱਗ ਜਾਂਦੇ ਹੋ।
ਜੀ।
ਸੋ ਉਹ ਪਰਖ ਆ ਗਈ ਹੈ ਤੁਹਾਨੂੰ?
ਪਰਖ ਤਾਂ ਸਾਰੀ ਜ਼ਿੰਦਗੀ ਨਹੀਂ ਆਉਂਦੀ ਇਨਸਾਨ ਨੂੰ ਇਨਸਾਨ ਪਰਖਣ ਦੀ, ਪਰ ਕੋਸ਼ਿਸ਼ ਇਹ ਕਰਦੇ ਆ ਵੀ ਉੱਡਦਾ ਬਾਜ ਆ ਨਾ ਜਿਹੜਾ, ਉਹ ਸ਼ਿਕਾਰ ਲੱਭ ਹੀ ਲੈਂਦਾ, ਵੀ ਅੱਖ ਥੋੜੀ ਜਿਹੀ ਤੇਜ਼ ਕਰ ਲਈ ਆ ਹੁਣ।
ਹੂੰ। ਓਕੇ, ਪਰ ਇਹ ਕਿਸ ਕੰਟੈਕਸਟ 'ਚ ਕਿਹਾ ਹੈ? ਉਸ ਬਾਜ ਕੌਣ ਹੈ, ਮਤਲਬ ਵੀ ਇਨਸਾਨ ਜਾਂ ਫਿਰ ਸਮਝਦਾਰ ਇਨਸਾਨ ਜਿਹੜਾ ਸਮਝ ਜਾਂਦਾ ਕਿ ਥੱਲੇ ਹੁਣ ਇੱਥੇ ਪੈਰ ਨਹੀਂ ਰੱਖਣਾ, ਜਿਹੜਾ ਸਮਝ ਜਾਂਦਾ ਹੈ।
ਜਿਹੜਾ ਸਮਝ ਜਾਂਦਾ, ਸਮਝ ਵੀ ਉਦੋਂ ਹੀ ਆਉਂਦੀ ਜਦੋਂ ਦੂਸਰਾ ਬੰਦਾ ਸਮਝਾਉਂਦਾ। ਬਦਾਮ ਖਾਣ ਨਾਲ ਅਕਲ ਕਦੇ ਨਹੀਂ ਆਉਂਦੀ, ਧੱਕੇ ਖਾਣ ਨਾਲ ਹੀ ਆਉਣੀ ਆ।
ਚਲੋ ਇਹ ਵੀ ਸਹੀ ਹੈ।
ਜੀ
ਅੱਜ ਕੱਲ ਜਿੱਦਾਂ ਆਪਾਂ ਗੱਲ ਕਰੀਏ ਭਰਾ ਭਰਾ, ਹੈ ਨਾ, ਤੁਸੀਂ ਕਹਿੰਦੇ ਸੀ ਵੀ ਇਹ ਉਹ ਮੁਲਕ ਵਾਲੇ ਸਾਡੇ ਭਰਾ ਨੇ, ਇਹ ਮੁਲਕ ਵਾਲੇ ਸਾਡੇ ਭਰਾ ਨੇ, ਬੜੀ ਅੱਛੀ ਗੱਲ ਹੈ, ਬੜੀ ਅੱਛੀ ਤਾਲੀਮ ਸਾਡੇ ਹਿੰਦੁਸਤਾਨੀਆਂ ਨੂੰ ਦਿੱਤੀ ਜਾਂਦੀ ਹੈ, ਹੈ ਨਾ, ਕਿ ਭਾਈਵਾਦੀ ਹੈ ਸਾਰਾ।
ਜੀ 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 ਬਿਲਕੁਲ।
ਸਾਡੀ ਇੰਡਸਟਰੀ 'ਚ ਤਾਂ ਬਹੁਤ ਅੱਛੇ ਤਰੀਕੇ ਨਾਲ ਇਸ ਗੱਲ ਤੋਂ ਤੁਸੀਂ ਵਾਕਿਫ ਹੋ ਗਏ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਮੈਨੂੰ ਇੱਕ ਮਾੜਾ ਜਿਹਾ ਦੱਸੋ ਤੇ ਸਹੀ ਕਿ ਚੰਗੇ ਦੋਸਤ ਦੀ ਪਰਖ ਕਰਨੀ ਸਿੱਖ ਲਈ ਹੈ ਜਾਂ ਹਜੇ ਵੀ ਫੱਟ ਖਾਣ ਤੋਂ ਬਾਅਦ ਪਤਾ ਲੱਗਦਾ ਹੈ ਵੀ ਦੋਸਤੀ ਕੋ ਨਾਮ ਦੀ ਕੋਈ ਚੀਜ਼ ਹੈ ਨਹੀਂ, ਜਾਂ ਨਿਭਾਉਣ ਵਾਲਿਆਂ ਦੀ ਗਿਣਤੀ ਘਟ ਗਈ ਹੈ?
ਦੇਖੋ, ਜਿਹਨੂੰ ਉਂਗਲ ਫੜਾਈ ਆ ਨਾ, ਜਾਂ ਜਿਹਦੀ ਉਂਗਲ ਫੜੀ ਆ, ਉਹਦੇ ਨਾਲ ਨਿਭੇ ਆ। ਸ਼ਰਤ ਇਹ ਆ ਵੀ ਅੱਗੇ ਵਾਲਾ ਬੰਦਾ ਉਂਗਲ ਛੱਡ ਕੇ ਜਾਣ ਵਾਲਾ ਨਾ ਹੋਵੇ ਜਾਂ ਛਡਾਉਣ ਵਾਲਾ ਨਾ ਹੋਵੇ। ਪੰਜ ਸੱਤ ਭਰਾ ਨੇ ਖਾਸ ਜਿਹੜੇ ਨਾਲ ਨੇ ਔਰ ਪਹਿਲਾਂ ਤੋਂ ਹੀ ਨਾਲ ਨੇ, ਪ੍ਰਮਾਤਮਾ ਕਰੇ ਉਹ ਨਾਲ ਰਹਿਣ।
ਅੱਛਾ, ਚੰਗਾ ਦੋਸਤ ਤੇ ਹਰ ਬੰਦਾ ਕਹਿੰਦਾ ਹੈ ਵੀ ਰੱਬ ਦੀ ਦਿੱਤੀ ਉਹ ਦਾਤ ਹੈ ਜਿਹਦੇ ਨਾਲ ਖੂਨੀ ਰਿਸ਼ਤਾ ਨਹੀਂ ਹੁੰਦਾ ਪਰ ਰੱਬੀ ਰਿਸ਼ਤਾ ਹੁੰਦਾ ਹੈ, ਰੂਹ ਦਾ, ਹੈ ਨਾ?
ਦਾਤ ਰੱਬੀ, ਹਾਂਜੀ ਜੀ ਜੀ।
ਤੇ ਜੇ ਦੋਸਤ ਇੱਕ ਟਾਈਮ ਤੋਂ ਬਾਅਦ ਮਾੜਾ ਨਿਕਲ ਆਏ ਤੇ ਉਹਦੇ ਲਈ ਕੀ ਕਹੋਗੇ?
ਦੇਖੋ, ਪੈਰ 'ਚ ਪਾਈ ਜੁੱਤੀ ਵੀ ਸਮ ਟਾਈਮ ਤੰਗ ਕਰਨ ਲੱਗ ਪੈਂਦੀ ਆ, ਸਾਥੀ ਮਾੜਾ ਨਾ ਹੋਵੇ ਤੇ ਸਾਥੀ ਨੂੰ ਕਿੱਥੇ ਸੱਟਾਂਗੇ? ਇਸ ਕਰਕੇ ਪਹਿਲਾਂ ਹੀ ਹੁਣ ਚੁਣ ਕੇ ਰੱਖਣੇ ਸ਼ੁਰੂ ਕਰ ਲੈਣੇ।
ਅੱਛਾ।
ਜਿਹੜਾ ਯਾਰ ਹੁੰਦਾ ਉਹ ਤੁਹਾਡੇ ਡੱਬ 'ਚ ਲੱਗੇ ਹੋਏ ਹਥਿਆਰ ਵਰਗਾ ਹੁੰਦਾ, 24 ਘੰਟੇ ਹੌਸਲਾ ਹੁੰਦਾ ਉਸ ਇਨਸਾਨ ਦਾ।
ਜੀ ਜੀ,
ਮਾੜਾ ਹੋਵੇ ਤਾਂ ਫਿਰ ਸੁੱਟਣਾ ਹੀ ਪੈਣਾ।
ਬਿਲਕੁਲ ਸਹੀ ਗੱਲ ਹੈ। ਸੋ ਬਦਲਦੀ ਦੁਨੀਆ, ਬਦਲਦਾ ਸਮਾਂ ਤੇ ਬਦਲਦੇ ਲੋਕ ਹਰ ਦਿਨ, ਕਿੰਨਾ ਕੁ ਇਮੋਸ਼ਨਲ ਤੁਹਾਨੂੰ ਰਹਿਣ ਦਿੱਤਾ ਹੈ ਤੇ ਕਿੰਨਾ ਕੁ ਤੁਸੀਂ ਪ੍ਰੈਕਟੀਕਲ ਬਣਨ ਤੇ ਮਜਬੂਰ ਹੋ ਗਏ ਹੋ?
ਜੀ ਜੀ। ਦੇਖੋ, ਸਿਖਾਉਂਦੇ ਨੇ ਤੇ ਪ੍ਰੈਕਟੀਕਲੀ ਫਿਰ ਤੁਸੀਂ ਹੁੰਦੇ ਹੀ ਹੋ। ਜਿਹੜੇ ਇਮੋਸ਼ਨਸ ਨੇ ਉਹ ਤੁਹਾਡੇ ਅੰਦਰੋਂ ਜਾਂਦੇ ਨਹੀਂ ਆ। ਜੇ ਤੁਹਾਨੂੰ ਪਰਮਾਤਮਾ ਨੇ ਇੰਨੇ ਜੋਗੇ ਕਰ ਦਿੱਤਾ ਵੀ ਤੁਸੀਂ ਕਿਸੇ ਦਾ ਕੁਝ ਕਰ ਸਕੋ, ਉਹ ਕਰੋ, ਪਰ ਤੁਹਾਡੇ ਸੱਜੇ ਖੱਬੇ ਹੱਥ ਨੂੰ ਪਤਾ ਨਾ ਲੱਗੇ ਵੀ ਤੁਸੀਂ ਕਿਸੇ ਦਾ ਕੀ ਕੀਤਾ।
ਜੀ। ਭਲਾ ਜੀ।
ਤੇ ਬਾਕੀ ਪਰਮਾਤਮਾ ਬੈਠਾ, ਜੇ ਕੋਈ ਮਾੜਾ ਕਰਕੇ ਜਾਂਦਾ ਆ ਜਾਂ ਜਾ ਰਿਹਾ ਆ, ਉਹਦੀ ਰਜ਼ਾ ਆ, ਉਹਦੀ ਫਿਤਰਤ ਆ, ਤੁਸੀਂ ਆਪਣੀ ਨਾ ਛੱਡੋ।
ਕੀ ਤੁਸੀਂ ਇਸ ਗੱਲ ਨਾਲ ਸਹਿਮਤੀ ਰੱਖਦੇ ਹੋ ਕਿ ਜਾਣ ਵਾਲਾ ਜਿਹੜੀ ਗਲਤੀਆਂ ਕਰਕੇ ਗਿਆ ਉਸ ਨੂੰ ਜਾਣ ਦਿਓ, ਕਰਮਾ ਵਕਤ ਤੇ ਪਰਮਾਤਮਾ ਦਾ ਉਹ ਘਰ ਆਪਣੇ ਆਪ ਹੀ ਇੱਕ ਦਿਨ ਤੁਹਾਨੂੰ ਮੌਕਾ ਦੇਗਾ ਵੇਖਣ ਦਾ ਕਿ ਸਭ ਅੱਗੇ ਆ ਰਿਹਾ ਹੈ?
ਮੈਂ ਕਿਹਾ ਜੀ ਬੜੇ ਆਏ ਤੇ ਬੜੇ ਆਉਣਗੇ, ਬੜੇ ਜਾ ਰਹੇ ਤੇ ਬੜੇ ਜਾਣਗੇ।
ਅੱਛਾ।
ਪਰਮਾਤਮਾ ਤੁਹਾਨੂੰ ਹਰ ਰੋਜ਼ ਕੁਛ ਨਾ ਕੁਛ ਸਿਖਾਉਂਦਾ ਜੇ ਤੁਸੀਂ ਸਿੱਖਣ ਵਾਲੇ ਹੋ ਜੀ।
ਬਿਲਕੁਲ ਸਹੀ ਹੈ। ਬਟ ਬੀਇੰਗ ਅ ਕਲਾਕਾਰ ਕੀ ਲੱਗਦਾ ਹੈ ਕਿੰਨਾ ਕੁ ਨੁਕਸਾਨ ਇਸ ਦੌਰ ਦੇ ਵਿੱਚ ਹੋਇਆ ਹੈ? ਚਾਹੇ ਤੁਸੀਂ ਸਿੰਗਲ ਆਰਟਿਸਟ ਦੌਰ ਤੇ ਵੀ ਗੱਲ ਕਰ ਲਓ, ਪੰਜਾਬੀ ਸਿਨੇਮਾ ਦੀ ਗੱਲ ਕਰਦੇ ਆ, ਫਿਲਮਾਂ ਬੈਕ ਟੂ ਬੈਕ ਰਿਲੀਜ਼ ਹੋ ਰਹੀਆਂ ਸੀ ਵੱਡੇ ਬੈਨਰ ਦੀਆਂ, ਪੋਸਟਪੋਨ ਹੋ ਗਈਆਂ।
ਜੀ ਜੀ। ਗਾਣੇ ਰਿਲੀਜ਼ ਹੋਣੇ ਸੀ ਮੇਰੇ ਆ 15 ਮਈ ਨੂੰ ਗਾਣਾ ਸੀ ਰਿਲੀਜ਼, ਇਹ ਵੀ ਰੋਕਣਾ ਪਿਆ।
ਜੀ ਹਾਂ।
ਹਰ ਇਨਵੈਸਟਰ ਦੀ ਇਨਵੈਸਟਮੈਂਟ ਲੱਗੀ ਹੋਈ ਆ, ਹਰ ਇੱਕ ਆਰਟਿਸਟ ਦੀ ਇਨਵੈਸਟਮੈਂਟ ਹੋਈ ਆ। ਜੇ ਸਾਡਾ ਆਰਟਿਸਟਾਂ ਦਾ ਨੁਕਸਾਨ ਹੋਇਆ ਤਾਂ ਪਬਲਿਕ ਫਿਗਰ ਤੇ ਬਹੁਤ ਵੱਡਾ ਨੁਕਸਾਨ ਹੋਇਆ ਜਿਹੜਾ ਹੋਣਾ ਨਹੀਂ ਸੀ ਚਾਹੀਦਾ।
ਬਹੁਤ ਵੱਡਾ, ਬਾਜ਼ਾਰ ਬੰਦ ਨੇ, ਸਕੂਲ ਬੰਦ ਨੇ, ਕਾਲਜਸ ਬੰਦ ਨੇ।
ਜੀ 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 ਜੀ, ਜਿਹੜਾ ਹੋਣਾ ਨਹੀਂ ਸੀ ਚਾਹੀਦਾ।
ਜੀ ਹਾਂ, ਨਹੀਂ ਚਾਹੀਦਾ। ਸੋ ਹੁਣ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਅਕਸਰ ਜ਼ਿਕਰ ਕਰਦੇ ਹੋ ਕਿ one of member of parliament is your good friend,
ਹਾਂਜੀ, ਉਹ ਵੀ ਮੇਰੇ ਵਧੀਆ ਦੋਸਤ ਨੇ।
ਇੱਥੋਂ ਦੇ?
ਲਾਹੌਰ।
ਲਾਹੌਰ ਦੇ। ਕੀ ਨਾਮ ਹੈ ਉਹਨਾਂ ਦਾ?
ਹਾਂਜੀ, ਰਮੇਸ਼ ਸਿੰਘ ਅਰੋੜਾ, ਇਸ ਟਾਈਮ ਉਹ ਮੈਂਬਰ ਆਫ ਪਾਰਲੀਮੈਂਟ ਨੇ ਔਰ ਮਿਨਿਸਟਰ ਨੇ ਘੱਟ ਗਿਣਤੀਆਂ ਦੇ।
ਕੀ ਉਹਨਾਂ ਦੇ ਨਾਲ ਇਸ ਬਾਰੇ ਗੱਲ ਹੋਈ ਤੁਹਾਡੀ?
ਮੇਰੀ ਕੱਲ੍ਹ ਗੱਲ ਹੋਈ ਜੀ ਉਹਨਾਂ ਨਾਲ, ਉਹ ਵੀ ਇਸ ਚੀਜ਼ 'ਤੇ ਬੜਾ ਗਿਲਟ ਫੀਲ ਕਰਦੇ ਵੀ ਇਹ ਹੋਣਾ ਨਹੀਂ ਸੀ ਚਾਹੀਦਾ।
ਓਕੇ, ਚਲੋ ਹੋਣਾ ਨਹੀਂ ਚਾਹੀਦਾ ਸੀ, ਹੋਣਾ ਚਾਹੀਦਾ ਹੈ ਵੀ ਨਹੀਂ ਅੱਗੇ, ਹੈ ਨਾ?
ਕਿਉਂਕਿ ਉਹ ਪ੍ਰੈਜ਼ੀਡੈਂਟ ਨੇ Pakistan ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਤਾਂ ਸੰਗਤ ਨੂੰ 24 ਆਵਰ welcome ਕਰਦੇ ਨੇ। ਮੈਂ ਉਹਦੇ ਬ੍ਰਦਰ ਦੀ ਮੈਰਿਜ 'ਤੇ ਸ਼ੋਅ ਕੀਤਾ ਸੀਗਾ, ਕਾਫੀ ਸ਼ੋਅ ਮੈਂ ਉਹਨਾਂ ਦੇ ਫੈਮਿਲੀ 'ਚ ਕਰਿਆ।
ਜੀ।
ਜੀ।
ਅੱਛਾ, ਵੈਸੇ ਇੱਕ ਸਰਸਰੀ ਸੁਭਾਅ ਪੁੱਛਦੀ ਹਾਂ ਕਿ ਇਨਸਾਨੀਅਤ ਤੌਰ ਤੇ ਬਈ ਜੇ ਹੁਣ ਤੁਹਾਨੂੰ ਆਫਰ ਕੀਤਾ ਜਾਵੇ ਕੁਝ ਸਮੇਂ ਬਾਅਦ ਤੇ ਕੀ ਉਸੇ ਦਿਲ ਨਾਲ ਜਾਣਾ ਮੰਗੋ?
ਜੀ।
ਨਹੀਂ ਨਾ, ਹੁਣ ਨਹੀਂ ਮੰਨਣਾ।
ਮਨ ਨਹੀਂ ਮੰਨਣਾ ਹੁਣ। ਹਾਂ ਹਾਂ।
ਚਲੋ,
ਔਰ ਇੱਕ ਹੋਰ ਗੱਲ ਦੱਸਾਂ ਤੁਹਾਨੂੰ, ਜਿੰਨੇ ਕਿ ਚਲੋ ਆਪਾਂ ਇੱਥੇ ਪੈਸੇ ਲੈਂਦੇ ਹਾਂ, ਉਹ ਤਾਂ ਚਲੋ ਜੋ ਸਾਡੀ ਡੀਲ ਹੁੰਦੀ ਹੁੰਦੀ, ਉੱਥੇ ਪੈਸੇ ਬਹੁਤ ਸੋਹਣੇ ਦਿੰਦੇ ਨੇ ਉਹ, ਤੁਹਾਨੂੰ ਪੈਸੇ ਰੱਜ ਕੇ ਦਿੰਦੇ ਨੇ। ਪਲੱਸ ਪੁਆਇੰਟ ਇਹ ਆ ਵੀ ਤੁਸੀਂ ਆਰਟਿਸਟ ਇੰਡੀਆ ਦੇ ਹੋ, ਉਹ ਆਪਣੇ ਆਰਟਿਸਟਾਂ ਨਾਲੋਂ ਜ਼ਿਆਦਾ ਤੁਹਾਨੂੰ ਦੇਖਣਾ ਪਸੰਦ ਕਰਦੇ ਨੇ।
ਪਰ ਇਹ ਨਜ਼ਰੀਆ ਤੇ ਸਾਡਾ ਵੀ ਸੀ, ਅਸੀਂ ਵੀ ਵੇਖਣਾ ਪਸੰਦ ਕਰਦੇ ਸੀ, ਪਰ ਹੁਣ ਜੇ
ਪਰ ਹੈ ਕੀ ਉਹਨਾਂ ਦੇ, ਕੀ ਦੱਸੋ ਮੈਨੂੰ, ਕਿਹੜਾ ਆਰਟਿਸਟ ਆ ਉਹਨਾਂ ਕੋਲ?
ਮੈਂ ਤਾਂ ਉਹੀ ਕਹਿ ਰਹੀ ਹਾਂ ਕਿ ਜਿੰਨੇ ਵੀ ਆਏ ਸੀ ਅਸੀਂ ਵੀ ਤਾਂ welcome ਉਸੇ ਤਰੀਕੇ ਕੀਤਾ ਸੀ ਨਾ।
ਉਹ ਅਸੀਂ ਲਿਆਂਦੇ ਆ, ਉਹ ਆਏ ਨਹੀਂ ਸੀ, ਉਹ ਅਸੀਂ ਲੈ ਕੇ ਆਏ ਆ।
ਹਾਂ, ਰਾਈਟ। ਤੁਸੀਂ ਇਹ ਪਹਿਲੀ ਵਾਰ Iftikhar Thakur ਭਾਜੀ ਨੂੰ ਆਪਣੇ ਪੇਜ ਤੇ?
ਮੈਂ ਫਸਟ ਟਾਈਮ ਉਹਨਾਂ ਨੂੰ ਆਪਦੇ ਪੇਜ 'ਤੇ ਲਾਈਵ ਕਰਾਇਆ।
ਓਕੇ, ਐਂਡ ਬਦਲੇ 'ਚ ਉਹਨਾਂ ਨੇ ਤੁਹਾਨੂੰ?
ਹਾਂ, ਸਾਰਿਆਂ ਨੂੰ ਦਿੱਤਾ ਗਿਫਟ ਹੀ ਆ, ਜਿੱਦਾਂ ਦਾ ਭੈੜਾ ਜਿਹਾ ਦੇ ਦਿੱਤਾ।
ਓਕੇ,
ਇਹ ਤਾਂ ਚਲੋ ਮੈਂ ਤਾਂ ਪੇਜ 'ਤੇ ਲਾਈਵ ਕਰਾਇਆ ਸੀ ਫਸਟ ਟਾਈਮ, ਜਿੱਦਣ ਅਮਰਿੰਦਰ ਭਾਜੀ ਉਹਨਾਂ ਨੇ ਮੂਵੀ 'ਚ ਲੈ ਕੇ ਆਂਦਾ ਸੀ। ਉਹ ਅਮਰਿੰਦਰ ਭਾਜੀ ਨਾਲ ਤਾਂ ਮੇਰੇ ਹਿਸਾਬ ਨਾਲ ਜੇ ਯੂਕੇ ਸ਼ੂਟ ਕਰਦੇ ਆ, 30-30 ਦਿਨ ਇਕੱਠੇ ਰਹਿੰਦੇ ਨੇ।
ਬਿਲਕੁਲ ਜੀ।
ਮੇਰਾ ਤਾਂ ਇਸ ਵਾਰ ਇਹਨਾਂ ਨੇ ਬਰਥਡੇ ਪਲਾਨ ਕੀਤਾ ਸੀ ਵੀ ਇਸ ਵਾਰ ਲਾਹੌਰ ਮਨਾਵਾਂਗੇ, ਤੇ ਚਲੋ ਹੁਣ ਤਾਂ ਸਿਸਟਮੈਟਿਕਲੀ ਕੁਛ ਵੀ ਨਹੀਂ ਹੋਣਾ।
ਓਕੇ, ਹਾਂ, ਇਹ ਤਾਂ ਤੁਹਾਨੂੰ ਰੱਬੀ ਸੁਨੇਹਾ ਤੋਹਫੇ ਦੇ ਰੂਪ ਦੇ ਵਿੱਚ ਮਿਲਿਆ, ਤੁਹਾਨੂੰ ਸਮਝਣਾ ਚਾਹੀਦਾ ਹੈ, ਨਾ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਂ ਜ਼ਰੂਰ ਚਾਹਾਂਗੀ ਕਿ ਇਸ ਤਣਾਅ ਦੇ ਮਾਹੌਲ ਦੇ ਵਿੱਚ ਕਲਾਕਾਰ ਹੋ ਤੁਸੀਂ, ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ, ਉਹਨਾਂ ਦੀ ਸਿਕਿਉਰਿਟੀ ਲਈ, ਤੇ ਸਾਡੇ ਜਿਹੜੇ ਉਹ ਸੋਲਜਰਸ ਨੇ ਜੋ ਇਸ ਟਾਈਮ ਆਪਣੀ ਜ਼ਿੰਦਗੀ ਭੁੱਲ ਕੇ, ਆਪਣੇ ਪਰਿਵਾਰ ਭੁੱਲ ਕੇ ਸਾਡੇ ਤਾਂ ਸਾਡੇ ਪਰਿਵਾਰਾਂ ਦੀ ਰੱਖਿਆ ਕਰ ਰਹੇ ਨੇ?
ਦੇਖੋ ਜੀ, ਮੈਸੇਜ ਤਾਂ ਮੈਂ ਹਰ interview 'ਚ ਕਹਿੰਦਾ, ਮੈਂ ਮੈਸੇਜ ਦੇਣ ਜੋਗਾ ਨਹੀਂ ਹੋਇਆ ਹਜੇ ਕੋਈ ਵੀ। ਆਪਣੇ ਆਪ ਨੂੰ ਸੇਫ ਰੱਖੋ, ਬਾਬਾ ਜੀ ਦੀ ਬਾਣੀ ਪੜ੍ਹੋ ਤੇ ਸਾਰਿਆਂ ਲਈ ਅਰਦਾਸ ਕਰੋ, ਚਾਹੇ ਉਹ ਇੱਧਰ ਆ ਚਾਹੇ ਉੱਧਰ ਆ। ਆਪਣੀ ਬਾਣੀ 'ਚ ਤਾਂ ਆਲਰੇਡੀ ਲਿਖਿਆ ਹੋਇਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਆਪਾਂ ਅਰਦਾਸ ਆਲਰੇਡੀ ਕਰਦੇ ਹਾਂ, ਤਾਂ ਸਰਬੱਤ ਦੇ ਭਲੇ ਦੀ ਅਰਦਾਸ ਮੰਗੋ।
ਜੀ ਬਿਲਕੁਲ ਬਿਲਕੁਲ, ਸਰਬੱਤ ਦੇ ਭਲੇ ਦੀ ਅਰਦਾਸ ਮੰਗਣੀ ਚਾਹੀਦੀ ਹੈ।
ਜੀ ਜੀ,
ਸੋ ਬਹੁਤ thank you ਤੁਹਾਡਾ, ਬਹੁਤ ਸ਼ੁਕਰਗੁਜ਼ਾਰ ਹਾਂ ਤੁਸੀਂ ਸਮਾਂ ਕੱਢਿਆ ਔਰ ਦਿਲ ਖੋਲ ਕੇ ਸਾਡੇ ਨਾਲ ਉਹ ਗੱਲਾਂ ਕੀਤੀਆਂ ਜੋ ਸ਼ਾਇਦ ਇਸ ਵਕਤ ਕੋਈ ਵੀ ਕਰਨ ਤੋਂ ਕਤਰਾ ਰਿਹਾ ਹੋਏਗਾ।
thank you ਜੀ, thank you ਜੀ। ਮੈਂ ਤਾਂ ਤੁਹਾਨੂੰ ਫਸਟ ਦੱਸਿਆ ਵੀ ਸਾਰੇ ਪਰਦੇ ਪਿੱਛੇ ਰੌਲਾ ਪਾ ਰਹੇ,
ਜੀ।
ਜਿੱਦਾਂ ਬੀਨੂ ਭਾਈ ਨੇ ਘੈਂਟ ਸਟੇਟਮੈਂਟ ਦਿੱਤੀ ਆ, ਦੇਵ ਖਰੋੜ ਨੇ ਘੈਂਟ ਸਟੇਟਮੈਂਟ ਦਿੱਤੀ ਆ, ਤੇ ਉਹ ਵਧੀਆ ਗੱਲ ਆ।
ਹੂੰ ਜੀ
ਸਗੋਂ ਤੁਹਾਡੇ ਜਿਹੜੇ ਥੀਏਟਰ ਦੇ ਆਰਟਿਸਟ ਇੱਥੇ ਭੁੱਖੇ ਮਰਦੇ ਪਏ ਨੇ, ਚੰਗੇ ਚੰਗੇ ਆਰਟਿਸਟ ਨੇ ਜਿਹੜੇ ਵਧੀਆ ਕੰਮ ਜਾਣਦੇ ਆ।
ਜੀ।
ਸਾਨੂੰ ਤਾਂ ਚਲੋ ਅਸੀਂ ਆਰਟਿਸਟ, ਅਸੀਂ ਤਾਂ ਸਿੰਗਰ ਆ, ਸਾਨੂੰ ਨੱਠ ਭੱਜ ਕਰਕੇ ਅਸੀਂ ਆਰਟਿਸਟ ਬਣ ਜਾਂਗੇ ਜੇ ਕਿਤੇ ਮੂਵੀ ਮਤਲਬ ਸ਼ੁਰੂ ਕਰੀ ਆ। ਚਲੋ ਹੁਣ ਮੈਂ ਤੁਹਾਨੂੰ ਲਾਸਟ ਇੰਟਰਵਿਊ ਦੱਸਿਆ ਸੀ, ਮੂਵੀ ਕੀਤੀ ਵੀ ਇਫਤਿਖਾਰ ਨਾਲ ਹੀ ਆ, ਉਹ ਰੁਕ ਗਈ ਜਾਂ ਕੁਛ ਵੀ ਕੁਛ ਨਹੀਂ ਹੋਣਾ, ਖਤਮ।
ਰੁਕ ਗਈ ਜਾਂ ਖਤਮ?
ਮੇਰਾ ਤਾਂ ਕੈਰੀਅਰ ਸੀਗਾ ਉਸ ਚੀਜ਼ ਤੇ
ਜਿਹੜਾ ਉਸ ਵੇਲੇ ਮਾਣ ਮਹਿਸੂਸ ਹੋ ਰਿਹਾ ਸੀਗਾ ਕਿਉਂਕਿ ਤੇ ਅੱਜ ਬਿਲਕੁਲ ਸਟੇਟਮੈਂਟ ਚੇਂਜ,
ਵੀ ਯਾਰ ਹਾਂ, ਉਲਟ ਚਲਾ ਗਿਆ, ਉਲਟ। ਕਿਉਂਕਿ ਹੁਣ ਮੈਂ ਚਲੋ ਇੱਕ ਹੋਰ ਚੀਜ਼ ਖੋਲਦਾ, ਜੇ Iftikhar Thakur ਭਾਜੀ ਮਾਰਕੀਟ 'ਚੋਂ ਕੁਝ ਵੀ ਲੈਂਦੇ ਹੋਣਗੇ, ਮੈਂ ਤਾਂ ਦਿੱਤਾ ਹੀ ਮੁੱਠ ਬੰਦ ਕਰਕੇ ਸੀ ਵੀ ਭਾਜੀ ਆਹ ਫੜੋ, ਤੇ ਉਸ ਬੰਦੇ ਨੇ ਵੀ ਨਾ ਨਹੀਂ ਸੀ ਕੀਤੀ।
ਜੀ।
ਚਲੋ ਹੁਣ ਜੋ ਹੈਗਾ ਸੱਤ ਹੀ ਆ ਹੁਣ ਤਾਂ।
ਕਹਿੰਦੇ ਵੀ ਰਿਸ਼ਤੇ ਤੇ ਇਨਸਾਨ ਜ਼ਿੰਦਗੀ ਦੇ ਵਿੱਚ ਦੋ ਹੀ ਮਕਸਦ ਨਾਲ ਆਉਂਦੇ ਨੇ, ਜਾਂ ਤਾਂ ਪਾਠ ਪੜ੍ਹਾਉਣ ਲਈ ਜਾਂ ਫਿਰ ਤੁਹਾਡੇ ਬਣਨ ਲਈ।
ਹਾਂ ਹਾਂ, ਬਿਲਕੁਲ, ਇਹ ਦੋਨੋਂ ਚੀਜ਼ਾਂ ਦੱਸ ਗਏ ਨੇ ਜੀ ਮੈਂ।
ਸੋ ਠੀਕ ਹੈ, ਲਰਨਿੰਗ ਹੈ ਲਾਈਫ ਦੀ।
ਹਾਂਜੀ ਹਾਂਜੀ, ਜਦੋਂ ਇਨਸਾਨ ਡਿੱਗੇਗਾ ਤਾਂ ਹੋਰ ਸ਼ੇਰ ਹੋ ਕੇ ਉੱਠੇਗਾ।
ਬਿਲਕੁਲ ਸਹੀ ਗੱਲ ਹੈ। ਬਟ ਫਿਲਹਾਲ ਦੇ ਲਈ ਤੇ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਲਈ। ਐਂਡ ਸੈਕੰਡਲੀ ਬਸ ਇਹੀ ਹੈ ਕਿ ਜਿੰਨੀਆਂ ਪ੍ਰੀਕਾਸ਼ਨਸ ਦਿੱਤੀਆਂ ਜਾ ਰਹੀਆਂ ਨੇ ਫਿਲਹਾਲ, ਜਦੋਂ ਤੱਕ ਸਾਰਾ ਮਾਹੌਲ ਠੰਡਾ ਨਹੀਂ ਹੋ ਜਾਂਦਾ, ਸ਼ਾਂਤੀ ਦਾ ਪੈਗਾਮ ਨਹੀਂ ਆ ਜਾਂਦਾ, ਉਦੋਂ ਤੱਕ ਪ੍ਰੀਕਾਸ਼ਨਸ ਨੂੰ ਫੋਲੋ ਕਰਦੇ ਰਹੋ, ਸਰਬੱਤ ਦੇ ਭਲੇ ਦੀ ਮੰਗ ਕਰਦੇ ਰਹੋ, ਪਾਠ ਕਰੋ, ਪੋਜ਼ਿਟਿਵ ਰਹੋ, ਪੋਜ਼ਿਟਿਵ ਸੋਚੋ ਤੇ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਰਹਿਣ ਦੀ ਕੋਸ਼ਿਸ਼ ਕਰੋ।
ਜੀ ਬਿਲਕੁਲ ਜੀ, ਬਿਲਕੁਲ
ਬਾਕੀ ਫਿਲਹਾਲ ਦੇ ਲਈ ਇੰਨਾ ਹੀ। ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ, ਸਾਨੂੰ ਦਿਓ ਇਜਾਜ਼ਤ।
ਜੀ।
ਐਂਡ ਹਾਂ, ਇੱਕ ਹੋਰ ਬਹੁਤ ਖਾਸ ਗੱਲ ਕਿ ਪਲੀਜ਼ ਜਿਹੜਾ ਇਹ ਸਾਈਬਰ ਪ੍ਰੋਪਗੈਂਡਾ ਘੜਿਆ ਜਾ ਰਿਹਾ ਹੈ, ਇਸ ਚੀਜ਼ਾਂ ਤੋਂ ਦੂਰ ਰਹੋ, ਅਫਵਾਹਾਂ ਨੂੰ ਨਾ ਫੈਲਾਓ ਤੇ ਨਾ ਕਿਸੇ ਨੂੰ ਦੱਸ ਕੇ ਡਰਾਓ। ਫਿਲਹਾਲ ਦੇ ਲਈ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।